ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਖਾਸ ਤੌਰ ਤੇ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਇਸ ਘਰੋਂ ਆਪਾਂ ਕਾਫੀ ਵੀਡੀਓ ਪਹਿਲਾਂ ਵੀ ਅਪਲੋਡ ਕਰੀਆਂ ਸੀ। ਪਿੰਡ ਦੋਸਤੋ ਨਾਹਰਪੁਰ ਹੈਗਾ, ਤਹਿਸੀਲ ਕਰਤਾਰਪੁਰ ਸਾਹਿਬ, ਜ਼ਿਲ੍ਹਾ ਜਲੰਧਰ ਲੱਗਦਾ ਦੋਸਤੋ ਇਸ ਪਿੰਡ ਨੂੰ। ਪਾਹੜਾ ਪਿੰਡ ਬਿਲਕੁਲ ਜਿਹੜਾ ਦੋਸਤੋ ਨਜ਼ਦੀਕ ਹੈਗਾ। ਜੇਕਰ ਬਿਆਸ ਦੀ ਦੂਰੀ ਵੇਖੀਏ ਤਾਂ 21 ਕਿਲੋਮੀਟਰ ਹੈਗੀ ਇਸ ਪਿੰਡ ਤੋਂ ਤੇ ਕਰਤਾਰਪੁਰ ਸਾਹਿਬ 7 ਕਿਲੋਮੀਟਰ ਦੀ ਦੂਰੀ ਆ। ਕਪੂਰਥਲਾ ਸ਼ਹਿਰ ਜਿਹੜਾ ਦੋਸਤੋ 11 ਕਿਲੋਮੀਟਰ ਆ ਤੇ ਜਲੰਧਰ ਤਕਰੀਬਨ ਇਥੋਂ 22-23 ਕਿਲੋਮੀਟਰ ਦੀ ਦੂਰੀ ਆ। ਤੇ ਅੱਜ ਬਾਈ ਹਰਜਿੰਦਰ ਦੇ ਘਰ ਵੀ ਜਿਹੜਾ ਦੋਸਤੋ ਹਰਜਿੰਦਰ ਬਾਈ ਦੇ ਘਰੇ ਪਹੁੰਚੇ ਆ। ਓਨਰ ਵੀਰ ਹਰਜਿੰਦਰ ਆ। ਪਸ਼ੂ ਜਿਹੜੇ ਆ ਨਾਰਮਲੀ ਤੁਹਾਨੂੰ ਇਸ ਘਰੋਂ ਪਸੰਦ ਆਉਂਦੇ ਆ, ਚੰਗੇ ਲੱਗਦੇ ਆ। ਜਿੰਨਾ ਵੀਰ ਬਿਲਕੁਲ ਇੱਕ ਗਰੰਟੀ ਸ਼ੁਦਾ ਜਿਹੜੀ ਚੀਜ਼ ਕਹਿੰਦਾ ਵੀ ਇੰਨਾ ਮਿਲਕ ਹੋਵੇਗਾ ਹਨਾ, ਇੰਨੇ ਇਹ ਸੂਏ ਹੋਵੇਗਾ ਪਸ਼ੂ, ਤੇ ਉਹ ਜਿਹੜੀ ਦੋਸਤੋ ਬਿਲਕੁਲ ਬਕਾਇਦਾ ਉਹ ਚੀਜ਼ ਥੱਲੇ ਹੁੰਦੀ ਆ, ਠੀਕ ਆ। ਉਹ ਉਸ ਵੀਰ ਨੂੰ ਪਤਾ ਜਿਹੜੇ ਘਰੋਂ ਇਸ ਪਸ਼ੂ ਲੈ ਕੇ ਗਏ ਨੇ, ਠੀਕ ਆ। ਜਿੰਨੇ ਵੀਰ ਵੀ ਇਸ ਘਰੋਂ ਪਸ਼ੂ ਲੈ ਕੇ ਗਏ ਆ, ਉਹਨਾਂ ਨੂੰ ਪਤਾ ਹੈ ਵੀ ਜੇ 10 ਕਿਹਾ ਤੇ 10 ਹੀ ਚਵਾਈ ਮਿਲੀ ਆ, ਜੇ 12 ਕਿਹਾ ਤੇ 12 ਚਵਾਈ ਮਿਲੀ ਆ। ਅੱਜ ਖਾਸ ਤੌਰ ਤੇ ਆਪਾਂ ਤੁਹਾਨੂੰ ਇੱਕ ਵੈੜ ਦਿਖਾਉਣੀ ਆ, ਠੀਕ ਆ ਜੀ। ਵੈੜ ਦਿਖਾਵਾਂਗੇ, ਇੱਕ niliravi ਦੀ ਝੋਟੀ ਆ ਦੋਸਤੋ ਤੇ ਦੋ ਮੱਝਾਂ ਹੋਰ ਹੋਣਗੀਆਂ ਜਿਹੜੀਆਂ ਸੂਈਆਂ ਸਵਾਈਆਂ ਨੇ ਖਾਸ ਤੌਰ ਤੇ, ਠੀਕ ਆ। ਝੋਟੀ ਜਿਹੜੀ ਹਜੇ ਕਿੰਨਾ ਟਾਈਮ ਲੈ ਕੇ ਜਾਂਦੀ ਆ, ਠੀਕ ਆ, ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲਵਾਂਗੇ। ਤੇ ਵੀਡੀਓ ਜਿਹੜੀ ਦੋਸਤੋ ਅੱਜ ਆਪਾਂ 18 ਫਰਵਰੀ ਨੂੰ ਬਣਾ ਰਹੇ ਆ ਤੇ ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ, 12:30 ਵਜੇ ਦਾ ਜਿਹੜਾ ਦੋਸਤੋ ਕਰੈਕਟ ਟਾਈਮ ਹੈਗਾ, ਠੀਕ ਹੈ ਜੀ। ਤੇ ਦੁਪਹਿਰ ਵੱਲ ਨੂੰ ਜਿਹੜਾ ਥੋੜਾ ਟਾਈਮ ਵਾਧਾ ਜਿਹੜਾ ਵਧਣਾ ਸ਼ੁਰੂ ਹੋ ਗਿਆ। ਆਜੋ ਵਧੇਰੇ ਗੱਲਬਾਤ ਆਪਾਂ ਕਰਦੇ ਵੀਰ ਹਰਜਿੰਦਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਜਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਵਧੀਆ ਵੀਰ ਜੀ, ਤੁਸੀਂ ਦੱਸੋ ਜੀ।
ਬਹੁਤ ਵਧੀਆ ਵੀਰ ਹਰਜਿੰਦਰ ਭਾਈ।
ਹਾਂਜੀ
ਪਸ਼ੂ ਤਕਰੀਬਨ ਪਿਛਲੀ ਵਾਰ ਵੀ ਸੋਹਣੇ ਸੇਲ ਹੋ ਗਏ ਸੀਗੇ।
ਹਾਂਜੀ ਹਾਂਜੀ ਭਾਜੀ, ਪਸ਼ੂ ਆਪਣੇ ਸਾਰੇ ਸੇਲ ਹੋ ਗਏ ਸੀ ਥੋੜੇ ਟਾਈਮ ਦੇ ਵਿੱਚ ਹੀ, ਭਾਅ ਜਾਇਜ਼ ਸੀ ਵੀਰ ਜੀ।
ਹਾਂ, ਰੇਟ ਜਾਇਜ਼ ਸੀਗਾ, ਬਾਕੀ ਪਸ਼ੂ ਚੰਗੇ ਗੁਣਾਂ ਵਾਲੇ ਸੀਗੇ।
ਹਾਂਜੀ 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 ਵੀਰ ਜੀ, ਵੇਚਣ ਵਾਲੇ ਵੀਰ ਲੈ ਗਏ ਦੋ ਦੋ ਪਸ਼ੂ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਾਂ ਪਰ ਭਾਈ ਸਾਰੇ ਪਸ਼ੂ ਚਵਾ ਕੇ ਦਿੱਤੇ ਆ।
ਬਿਲਕੁਲ ਜੀ।
ਹਾਂਜੀ, ਤਸੱਲੀ ਕਰਾ ਕੇ ਦਿੱਤੀ ਪੂਰੀ।
ਬਿਲਕੁਲ।
ਹਾਂਜੀ
ਹਰਜਿੰਦਰ ਭਾਈ, ਅੱਜ ਚਾਰ ਪਸ਼ੂ ਆ, ਜਿਨ੍ਹਾਂ ਚੋਂ ਤਿੰਨ ਮੱਝਾਂ ਤੇ ਇੱਕ ਝੋਟੀ ਹੈਗੀ ਆ, ਇੱਕ ਵਹਿੜ ਆਪਣੇ ਕੋਲ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਹਾਂਜੀ।
ਤੇ ਪ੍ਰੋਪਰ ਇਨਫੋਰਮੇਸ਼ਨ ਵੀਰ ਜੀ ਦੇਣੀ ਹੈਗੀ ਆ, ਵੀਰਾਂ ਨਾਲ ਕਰੀਏ ਸਾਂਝੀ।
ਹਾਂਜੀ
ਪਹਿਲੇ ਨੰਬਰ ਤੋਂ ਵਹਿੜ ਤੋਂ ਆਪਾਂ ਸਟਾਰਟ ਕਰ ਲਈਏ।
ਹਾਂਜੀ ਭਾਜੀ।
ਇਹ ਵਹਿੜ ਵੀਰ ਜੀ HF cross ਆ ਗਈ ਨਾ ਜੀ?
ਹਾਂਜੀ, HF jersey cross ਭਾਜੀ।
ਠੀਕ ਆ।
ਹਾਂਜੀ, ਇਹ ਦੂਜੇ ਸੂਏ ਭਾਈ ਵੱਛੀ ਸੂਣੀ ਆ ਭਾਜੀ।
ਤੇ ਦੂਜਾ ਸੂਆ।
ਹਾਂਜੀ, ਇਹਨੂੰ ਗਰਮੀ ਦੀ ਕੋਈ ਪਰਵਾਹ ਨਹੀਂ, ਮੇਨ ਗੱਲ ਕੀ ਗਰਮੀ ਦਾ ਤੋਹਫਾ ਹੀ ਆ।
ਬਿਲਕੁਲ।
ਹਾਂਜੀ ਹਾਂਜੀ।
ਤੇ ਆਹ ਦੋਸਤੋ ਵੇਖ ਕੇ ਚੈੱਕ ਕਰੋ, ਸੈਕਿੰਡ ਟਾਈਮਰ ਵਹਿੜ ਸੂਣੀ ਆ, ਠੀਕ ਆ।
ਭਾਜੀ ਉਦਾਂ ਠੰਡੀ ਸੀਲ ਆ, ਜਿੱਦਾਂ ਮਰਜ਼ੀ ਵੜੇ ਜੀ।
ਤੇ ਸੀਲ ਸਾਊ ਤੁਸੀਂ ਵੇਖ ਸਕਦੇ ਹੋ ਵਹਿੜ, ਮੈਂ ਦੂਰੀ ਤੋਂ ਵੀ ਦਿਖਾ ਦਿੰਦਾ। ਕੱਦ ਕਾਠ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਿਓ, ਕੱਦ ਕਾਠ ਵੀ ਜਿਹੜਾ ਪੂਰਾ ਜੋ ਵਹਿੜ ਦਾ, ਠੀਕ ਆ।
ਪੂਰਾ ਵੱਡੀ ਵੱਛੀ ਆ ਭਾਜੀ।
ਵੱਡੀ ਵੱਛੀ ਆ, ਦੂਰੋਂ ਨੇੜੇ ਆਉਣਾ ਤੁਸੀਂ ਨੋਟ ਕਰ ਲਿਓ।
ਹਾਂਜੀ ਹਾਂਜੀ।
ਤੇ ਬਾਕੀ ਢਿੱਲ ਢੁੱਲ ਜਿਹੜੀ ਆ ਦੋਸਤੋ ਬਿਲਕੁਲ ਦੇਖ ਰਹੇ ਹੋ, ਆਹ ਵੇਖੋ।
ਭਾਜੀ ਬਹੁਤ ਅੱਛੀ ਬੰਨੀ ਆ ਭਾਜੀ।
ਹਜੇ ਤਾਂ ਬਿਲਕੁਲ ਜਿਹੜਾ ਟਾਇਟ ਬਣਾ ਕੇ ਲੇਵਾ ਤਿਆਰ ਕਰਨਾ, ਹਜੇ ਤਾਂ ਢਿੱਲ ਹੀ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ, ਢਿੱਲ ਬਹੁਤ ਜ਼ਿਆਦਾ ਹੈ।
ਠੀਕ ਆ, ਬਾਕੀ ਜਿਹੜੀ ਫੇਸ ਤੋਂ ਕੁਆਲਿਟੀ ਉਹ ਦੇਖ ਲਓ ਤਸੱਲੀ ਦੇ ਨਾਲ। ਵੈੜ ਨੇ ਜਿਹੜਾ ਦੂਜਾ ਸੂਆ ਸੂਣਾ ਦੋਸਤੋ, ਬਿਲਕੁਲ ਤੁਸੀਂ ਵੇਖੋਗੇ ਕੰਨ ਜਿਹੜਾ ਜਰਸੀ ਵਾਲਾ HF ਤੇ ਜਿਹੜਾ ਜਰਸੀ ਦਾ ਵੀਰ ਨੇ ਕਿਹਾ ਵੀ ਕ੍ਰੋਸ ਆ, ਠੀਕ ਆ, ਕ੍ਰੋਸ ਅੰਗ ਦੇ ਵਿੱਚ ਵੈੜ ਆ। ਤੇ ਬਾਕੀ ਥਣਾ ਥੁਣਾ ਦੀ ਇੱਕ ਵਾਰੀ ਤੁਸੀਂ ਤਸੱਲੀ ਦੇ ਨਾਲ ਦੇਖ ਲਓ।
ਮਿਲਕ ਵੇਨ ਦੇਖੋ ਭਾਜੀ ਕਿੰਨੀ ਲੱਗੀ ਦੀ ਵਿੱਚ।
ਬਿਲਕੁਲ ਜੀ, ਆਹ ਦੇਖੋ ਜੀ, ਠੀਕ ਆ, ਥਣ ਥੁਣ ਜਿਹੜੇ ਬਹੁਤ ਵਧੀਆ ਹੈਗੇ ਆ। ਤੇ ਵੈੜ ਹਜੇ ਦਿਨ ਲੈ ਜੂਗੀ ਬਾਈ, ਕਿੰਨੇ ਕੁ ਵੈਸੇ ਸਹੀ ਕਿੰਨਾ ਕੁ ਟਾਈਮ ਹੋਵੇਗਾ ਦਿਨ?
ਇਹ ਭਾਜੀ ਲੈ ਜੂ, ਹਫਤੇ ਤੋਂ ਉੱਪਰ ਹੀ ਲੈ ਜਾਣਾ ਵੱਛੀ ਨੇ ਭਾਜੀ।
ਠੀਕ, ਹਫਤੇ ਤੋਂ ਉੱਪਰ ਸਮਾਂ ਲੈ ਜੂ।
ਹਾਂਜੀ ਹਾਂਜੀ ਭਾਜੀ, ਢਿੱਲਾਂ ਬਹੁਤ ਆ ਵੱਛੀ ਦੇ।
ਹਾਂ ਬਿਲਕੁਲ ਜੀ, ਉਹ ਦਿਖਾਈ ਆਹ ਦਿਸੀ ਜਾਂਦੀਆਂ, ਵੇਖੋ,
ਬਾਕੀ ਇਹ ਵੀਰ ਕੋਈ ਇਹ ਨਾ ਕਿ ਥਣ ਛੋਟੇ, ਥਣ ਬਹੁਤ ਲੰਮਾ ਕਰਨਾ ਵੱਛੀ ਨੇ ਇੱਧਰ ਦੇਖੋ।
ਆਹ ਦੇਖੋ ਜੀ।
ਇਹ ਥੋੜਾ ਗੱਲ ਭਾਈ ਛੜਾਕਲਾ ਭਾਵੇਂ ਥੱਲੇ ਵੜੇ ਫਿਰੂ।
ਹਾਂ ਬਾਈ ਹਰਜਿੰਦਰ, ਜਿਵੇਂ ਦਾ ਹਵਾਨਾ ਬਿਲਕੁਲ ਹੁਣ ਦਿਖਾ ਰਹੀ ਨਾ ਢਿੱਲਾਪਣ, ਤੇ ਲੇਵਾ ਧੱਕ ਬੜੀ ਪਿੱਛੇ ਨੂੰ ਬਹੁਤ ਬਣੂਗੀ
ਹਾਂਜੀ ਹਾਂਜੀ, ਬਹੁਤ ਜ਼ਿਆਦੀ ਭਾਜੀ ਵੱਛੀ ਬੰਨੀ ਆ। ਪਰ ਆਪਾਂ ਭਾਈ ਗੱਭਣ ਪਸ਼ੂ ਦੀ ਹਰ ਵੀਡੀਓ ਕਹੀਦਾ ਗਰੰਟੀ ਨਹੀਂ ਦੇਈਦੀ, ਪਰ ਭਾਜੀ ਇਹ ਵੱਛੀ ਆਪਣੇ ਖਾਸ ਬੰਦਿਆਂ ਕੋਲੋਂ ਆਈ ਆ ਭਾਜੀ, 18 ਕਿਲੋ ਪਲੂਣ ਵੱਛੀ ਨੇ ਦੁੱਧ ਕੱਢਿਆ।
ਜੀ।
ਪਰ ਆਪਾਂ ਭਾਜੀ ਕਿਲੋ ਦੀ ਵੀ ਨਹੀਂ ਗਰੰਟੀ ਦਿੰਦੇ, ਆਪਦੀ ਸਮਝ ਨਾਲ ਕੋਈ ਲੈ ਕੇ ਜਾਵੇ ਵੀਰ ਜੀ।
ਠੀਕ ਆ ਜੀ, ਸਹੀ ਆ ਵੀਰ।
ਹਾਂਜੀ ਹਾਂਜੀ, ਗੱਭਣ ਪਸ਼ੂ ਦੇ ਭਾਜੀ ਅੰਦਰ ਵੜ ਕੇ ਨਹੀਂ ਦੇਖਿਆ ਗਿਆ।
ਤੇ ਜੀ ਬਾਈ ਇਹਨੂੰ ਤੋਰ ਕੇ।
ਹਾਂਜੀ ਜ਼ਰੂਰ ਜੀ।
ਤੇ ਵੀਰਾਂ ਦਾ ਜਿਹੜਾ ਦੋਸਤੋ ਪਹਿਲਾ ਸੂਆ ਫਸਟ ਟਾਈਮਰ ਸੀ ਜਦੋਂ ਵੈੜ, ਤੇ 18 ਲੀਟਰ ਦੀ ਚੁਆਈ ਇਹਨੇ ਕਰਾਈ ਆ, ਠੀਕ ਆ। ਬਾਕੀ ਹੁਣ ਠੀਕ ਆ, ਸੀਲ ਸਾਊ ਪੂਰੀ ਆ ਵੀ, ਜਿਵੇਂ ਮਰਜ਼ੀ ਆਪਾਂ ਲਈ ਜਾਂਦੇ ਆ, ਕੋਈ ਡਰਾਕਲ ਕੋਈ ਭਜਾਕਲ ਨਹੀਂ ਹੈਗੀ ਗੀ।
ਭਾਜੀ ਕੁਛ ਕਹਿੰਦੀ ਵੀ ਨਹੀਂ ਏਡੀ ਵੱਛੀ ਨੂੰ ਇੰਨਾ ਕੁ ਦੁੱਧ ਨੂੰ।
ਤੇ ਕੱਦ ਕਾਠੀ ਉੱਚਾ ਹੈ, ਠੀਕ ਆ। ਬਾਕੀ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ, ਬੰਨਾ ਬਹੁਤ ਵੈੜ ਦੇ, ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਤਕਰੀਬਨ।
ਫੇਸ ਕੁਆਲਿਟੀ ਦਿਖਾਓ ਭਾਜੀ।
ਆਹ ਦੇਖੋ ਜੀ, ਲਓ ਜੀ, ਠੀਕ ਆ। ਵੈੜ ਜਿਹੜੀ ਨਿੱਗਰ ਆ ਦੋਸਤੋ, ਠੀਕ ਆ, ਰਾਜੀ ਵੈੜ ਆ, ਨਿੱਗਰ ਆ ਪੂਰੀ। ਤੇ ਆਰਡਰ ਕਾਫੀ ਸੋਹਣਾ ਜ਼ਿਆਦਾ ਬਣਾ ਕੇ ਤਿਆਰ ਕਰਨਾ, ਠੀਕ ਆ। ਤੁਸੀਂ ਜ਼ਰੂਰ ਐਸਟੀਮੇਟ ਲਗਾ ਸਕਦੇ ਹੋ, ਠੀਕ ਆ ਜੀ।
ਬਾਕੀ ਭਾਜੀ ਸਭ ਤੋਂ ਮੇਨ ਗੱਲ ਹੁੰਦੀ ਠੰਡੀ ਸੀ। ਆਹ ਦੇਖੋ ਜੀ, ਜਿੱਦਾਂ ਮਰਜ਼ੀ ਤੇ ਥਣ ਬਹੁਤ ਲੰਮਾ ਭਾਜੀ ਵੱਛੀ ਨੂੰ ਲੱਗਾ।
ਬਹੁਤ ਸੋਹਣਾ ਥਣ ਆ ਆਹ ਦੇਖੋ,
ਹਾਂਜੀ ਹਾਂਜੀ, ਢਿੱਲਾਂ ਬਹੁਤ ਜ਼ਿਆਦੀਆਂ ਭਾਜੀ ਵੱਛੀ ਨੇ ਕਿੱਥੇ ਤੋਂ।
ਬਿਲਕੁਲ ਬਿਲਕੁਲ, ਠੀਕ ਆ।
ਹਾਂਜੀ, ਮੁੱਠੀ ਨਾਲ ਚਵਾਈ ਕਰਨ ਵਾਲਾ ਥਣ।
ਤੇ ਹਰਜਿੰਦਰ ਵੀਰੇ ਕਿੰਨਾ ਕੁ ਪ੍ਰਾਈਜ਼ ਇਹਦਾ ਕੀਤਾ ਫਿਰ?
ਤੁਹਾਨੂੰ ਪਤਾ ਹੀ ਹੈ ਭਾਜੀ ਆਪਣੇ ਬਿਲਕੁਲ ਜਾਇਜ਼ ਪ੍ਰਾਈਜ਼ ਹੁੰਦੇ ਆ।
ਬਿਲਕੁਲ ਜੀ,
ਵੱਛੀ ਭਾਜੀ ਜਦੋਂ ਸੂ ਸਵਾ ਕੇ ਤਿਆਰ ਹੋ ਗਏ ਤੇ ਵੱਛੀ ਭਾਵੇਂ 55,000 ਦੀ ਵੇਚਦੀ ਹੈ।
ਜੀ
ਹੁਣ ਸਿਰਫ ਭਾਈ 45,000 ਦੀ ਵੱਛੀ ਦਾਂਗੇ, ਉਹ 'ਚ 2,000 ਮਾਨਤਾਨ ਕਰਾਂਗੇ, 43 ਦੀ।
45 ਦੀ ਆ, ਠੀਕ ਆ ਜੀ,
ਪਰ ਭਾਜੀ ਇਹ ਅੱਜ ਦਾ ਰੇਟ ਆ, ਕੋਈ 4-5 ਦਿਨ ਬਾਅਦ ਵੀਰ ਕਹੇ ਫੇਰ ਨਹੀਂ ਇੰਨੇ ਦੀ ਦੇਣੀ ਭਾਜੀ।
ਸਹੀ ਹੈ, ਸਹੀ ਹੈ।
ਹਾਂਜੀ
ਅੱਜ ਦਾ ਜਿਹੜਾ ਦੋਸਤੋ 45,000 ਦੇ ਵਿੱਚੋਂ 2000 ਜਿਹੜਾ ਮੌਕੇ ਦਾ ਹੁਣੇ ਲੈਸ ਆ, ਠੀਕ ਹੈ ਜੀ, ਵੀਡੀਓ ਦੇ ਵਿੱਚ ਵੀਰ ਨੇ ਨੋਟ ਕਰਾਤਾ, ਠੀਕ ਆ।
ਹਾਂਜੀ
ਤੇ ਅੱਜ ਦਾ ਹੈ, ਠੀਕ ਹੈ ਜੀ, ਘੱਟੋ ਘੱਟ ਜਾਂ 10 12 15 ਦਿਨ ਜਿਵੇਂ ਖੜਦੀ ਆ ਉੱਪਰ ਲੈ ਕੇ ਜਾਂਦੀ ਆ, ਤੇ ਉਹ ਜਿਹੜਾ ਸਮੇਂ ਦਾ ਰੇਟ ਹੋਰ ਹੁੰਦਾ, ਠੀਕ ਆ।
ਹਾਂਜੀ ਭਾਜੀ, ਬਹੁਤ ਬੰਨੀ ਆ ਵੱਛੀ ਵੀਰ ਜੀ। ਆਹ ਦੇਖੋ ਢਿੱਲਾਂ ਕਿੰਨੀਆਂ।
ਬਾਕੀ
ਪਰ ਭਾਜੀ ਵੀਰਾਂ ਨੂੰ ਦੱਸ ਦੋ, ਵੱਡੀ ਵੱਛੀ ਆ, ਕੋਈ ਨਿੱਕੀ ਜਿਹੀ ਨਹੀਂ ਹੈਗੀ।
ਨਹੀਂ ਨਹੀਂ ਜ਼ਰੂਰ ਜੀ, ਆਪਾਂ ਪਹਿਲਾਂ ਹੀ ਨੋਟ ਕਰਾਤਾ ਸੀ ਵੀ ਵੱਡੀ ਵੱਛੀ ਆ, ਠੀਕ ਆ, ਕੱਦ ਕਾਠੀ ਵੱਡਾ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਆਉਣਾ, ਇਹ ਧਿਆਨ ਦੇ ਵਿੱਚ ਰੱਖ ਕੇ ਆਓ, ਵੱਡੀ ਵੈੜ ਆ, ਠੀਕ ਆ।
ਹਾਂਜੀ ਹਾਂਜੀ
ਠੀਕ ਆ ਦੋਸਤੋ, ਠੀਕ ਆ, ਮਤਲਬ 45,000 ਆ ਤੇ ਵਿੱਚੋਂ ਜਿਹੜਾ 2000 ਲੈਸ ਆ, 43,000 ਦੀ ਲਾਸਟ ਲੈ ਦੇ ਆ।
ਹਾਂਜੀ ਭਾਜੀ, ਉਹ 'ਚ ਛੋੜ ਹੀ ਹੋਣੀ, ਕੋਈ ਵੀਰ ਭਰਾ ਨਾ ਜ਼ਿਆਦਾ ਖਿੱਚ ਖਚਾ ਨਾ ਕਰੇ, ਤੁਹਾਨੂੰ ਪਤਾ ਭਾਜੀ ਆਪਾਂ ਨਾਰਮਲ ਜਿਹੇ ਰੇਟ ਪਾਈਦੇ ਆ।
ਬਿਲਕੁਲ
ਹਾਂਜੀ, ਜੋ ਲੈ ਹੀ ਲੈਣਾ ਵੀਰ ਜੀ, ਉਹੀ ਰੇਟ ਪਾਈਦੇ ਆ।
ਬਿਲਕੁਲ। ਇਸ ਤੋਂ ਬਾਅਦ ਦੋਸਤੋ ਸੈਕਿੰਡ ਨੰਬਰ ਤੇ niliravi ਦੇ ਵਿੱਚ ਇੱਕ ਝੋਟੀ ਆ, ਪਹਿਲਾ ਸੂਆ ਲੱਗਦਾ ਸੂਣਾ ਹੈਗਾ।
ਹਾਂਜੀ।
ਬਾਕੀ ਪ੍ਰੋਪਰ ਆਪਾਂ ਵੀਰ ਤੋਂ ਇਨਫੋਰਮੇਸ਼ਨ ਲੈ ਲੈਂਦੇ ਆ। ਬਣੀ ਥਣੀ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ। ਤੇ ਬਣਾਵਟ ਜੇ ਕਰਦੇ ਕੀ ਇਹ ਹਵਾਨੇ ਦੀ ਤੇ ਬਹੁਤ ਇਹੋ ਜਿਹੇ ਹਵਾਨੇ ਦੇ ਸਟਰਕਚਰ ਬਹੁਤ ਘੱਟ ਬਣਦਾ, ਪਰ ਆਪਾਂ ਵੀਰ ਤੋਂ ਪੁੱਛਦੇ ਆ। ਹਰਜਿੰਦਰ ਬਾਈ, ਪਹਿਲਾ ਸੂਆ ਹੀ ਸੂਣਾ ਇਹਨੇ?
ਹਾਂ ਭਾਜੀ, ਸੂਈ ਆ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਪਿਓਰ।
ਸੂਈ ਆ ਜੀ। ਹਾਂਜੀ, ਠੀਕ ਆ ਜੀ,
ਭਾਜੀ ਇਹਨੂੰ 4 ਤੋਂ 5 ਦਿਨ ਹੋ ਗਿਆ, ਪ੍ਰੋਪਰ ਪਿੱਛੇ ਕੱਟੀ ਆ ਭਾਜੀ, ਆ ਦੇਖ ਲਓ, ਬਿਲਕੁਲ ਤਾਜੀ ਬੱਚਾ।
ਠੀਕ ਆ ਜੀ, ਠੀਕ ਆ, ਸੂਈ ਆ, ਠੀਕ ਆ।
ਹਾਂਜੀ ਹਾਂਜੀ
ਬੱਚਾ ਜਿਹੜਾ ਦੋਸਤੋ ਬਲੈਕ ਚਲੋ ਪਾਇਆ ਹੈਗਾ, ਬਾਕੀ ਮਗਰ ਜਿਹੜੀ ਕੱਟੀ ਹੈ ਨਾ, ਮਗਰ ਕੱਟੀ ਆ।
ਹਾਂਜੀ ਹਾਂਜੀ। ਇਹਨੂੰ ਭਾਜੀ 4-5 ਦਿਨ ਹੋ ਗਏ ਸੂਈ ਨੂੰ।
ਠੀਕ ਆ ਜੀ,
ਹਾਂਜੀ, ਕੋਈ ਵੀਰ ਭਾਜੀ ਦੁੱਧ ਮੰਨ ਲਏ ਚਾਹੇ ਬੋਲਾ ਮੰਨ ਲਏ, 12 ਲੀਟਰ ਭਾਜੀ ਇੱਥੋਂ ਡੱਬੇ ਮਾਰ ਕੇ ਦਾਂਗੇ ਕਰੋ ਭਾਜੀ।
ਹਾਂਜੀ, ਠੀਕ ਆ,
ਹਾਂਜੀ, 11 ਲੀਟਰ ਦੀ ਭਾਜੀ ਘਰ ਤੱਕ ਦੀ ਅਗਲੇ ਦੀ ਗਾਰੰਟੀ ਹੋਊਗੀ ਭਾਜੀ।
ਠੀਕ ਆ ਬਾਈ।
ਹਾਂਜੀ
ਤੇ ਫੇਸ ਦੀ ਕੁਆਲਿਟੀ ਦੇਖ ਲਓ ਦੋਸਤੋ, ਪਹਿਲਾ ਸੂਆ ਸੂਈ ਆ, ਠੀਕ ਆ। ਬਾਕੀ ਥਣ ਮੈਂ ਤੁਹਾਨੂੰ ਦਿਖਾਉਣਾ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਦੇਖ ਰਹੇ ਹੋ, ਠੀਕ ਆ ਜੀ। ਆਹ ਥਣ ਦੀ ਸ਼ੇਪ ਜੇ, ਠੀਕ ਆ,
ਭਾਜੀ, 12 12:30 ਵਜੇ ਵੀਰ ਭਰਾਉਣਗੇ, ਇਹਨੂੰ ਵੀ ਦੱਸ ਦੇ, ਕੋਈ ਥਾਂ 'ਚ ਮੈਂ ਡੋਕਾ ਨਹੀਂ ਪਾਇਆ ਝੋਟੀ ਨੇ, ਕੋਈ ਕੁਛ ਨਹੀਂ ਕਰ।
ਬਿਲਕੁਲ ਜੀ।
ਹਾਂਜੀ
ਆਹ ਕਰੋ ਜੀ, ਟਾਈਮ ਜ਼ਰੂਰ ਨੋਟ ਕਰ ਲਓ ਵੀਰ ਜੀ, 12:30 ਵਜੇ ਦਾ ਟਾਈਮ ਆ, ਠੀਕ ਆ।
ਹਾਂਜੀ ਭਾਜੀ, ਮੋਹਰੇ ਦਿਖਾਓ ਵੀਰਾਂ ਨੂੰ ਕਿੱਦਾਂ ਫੁੱਟ ਫੁੱਟ ਝੋਟੀ ਬਾਹਰ ਨੂੰ।
ਤੇ ਬਿਲਕੁਲ ਬਿਲਕੁਲ, ਆਹ ਕਰੋ ਚੈੱਕ ਜੀ, ਆਹ ਦੇਖੋ, ਠੀਕ ਆ।
ਭਾਜੀ ਸ਼ਾਮ ਨੂੰ ਚਵਾਈ ਦੇ ਟਾਈਮ ਨਾ ਪੂਰੇ ਟਾਈਮ ਤੋਂ ਟਾਈਮ ਕੱਟੀ ਇਦਾਂ ਭਾਜੀ ਬਣ ਜਾਂਦੀ ਜਿਵੇਂ HF ਗਾਂ ਹੁੰਦੀ ਹੈ।
ਥਣ ਥੁਣ ਬਹੁਤ ਸੋਹਣਾ, ਠੀਕ ਹੈ ਜੀ। ਆਹ ਹੋਣੀ ਬਹੁਤ ਵੈਸੇ ਵੇਖੋ ਜੀ,
ਹਾਂਜੀ ਭਾਜੀ, ਇਹ ਨਹੀਂ ਕਿ ਲਫਾਫਾ ਨਿੱਗਰ ਹਵਾਨਾ, ਉਂਗਲ ਨਹੀਂ ਖੁੱਬਦੀ ਪਈ ਵਿੱਚ, ਦੇਖ ਲਓ।
ਹਾਂ ਹਾਂ, ਬਿਲਕੁਲ ਨਿੱਗਰ ਦੋਸਤੋ, ਟਾਇਟ ਲੇਵੇ ਦੀ ਆ।
ਹਾਂਜੀ
ਤੇ 12 ਲੀਟਰ ਵੀ ਇਹਨਾਂ ਦਾ ਡੱਬਾ ਮਾਰ ਲਿਓ, ਲੀਟਰ ਦੇ ਨਾਲ ਜਿਹੜੀ ਆ ਮਿਣਤੀ ਕਰ ਲਿਓ ਦੁੱਧ ਦੀ।
ਹਾਂਜੀ, ਜੇ ਆਨਲਾਈਨ ਕੋਈ ਵੀਰ ਮੰਗਾਊਗਾ ਭਾਜੀ, 11 ਲੀਟਰਾਂ ਦਾ ਸੌਦਾ ਕਰਕੇ ਮੰਗਾਏਗੀ।
ਤੇ ਅੱਜ ਕਿੰਨਵੇਂ ਦਿਨ ਦੇ ਵਿੱਚ ਪੈਰ ਆ ਜੀ?
ਭਾਜੀ ਇਹਨੂੰ ਅੱਜ ਵੱਧ ਤੋਂ ਵੱਧ ਵੀ 5 ਦਿਨ ਹੋ ਗਏ ਹੋਣਗੇ, ਉਸ ਤੋਂ ਉੱਪਰ ਨਹੀਂ ਕਹਿ ਸਕਦੇ।
5 ਦਿਨ ਹੋ ਗਏ।
ਹਾਂਜੀ ਹਾਂਜੀ
ਠੀਕ ਆ ਵੀਰ। ਠੀਕ ਆ ਰਜਿੰਦਰ ਭਾਈ, ਝੋਟੀ ਕਾਫੀ ਖੂਬਸੂਰਤ ਆ ਤੇ
ਹਾਂਜੀ। ਇਹ ਭਾਜੀ ਜਿੱਦਾਂ ਨਾ ਕਹਿੰਦੇ ਇੱਕ ਹੀਰਾ ਕਿੰਨਾ ਕੁ ਹੁੰਦਾ, ਉਹਦੀ ਭਾਜੀ ਅਸਲੀ ਪਛਾਣ ਜਵਾਰੀ ਕਰਦਾ।
ਹੂੰ ਹੂੰ ਬਿਲਕੁਲ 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 ਬਿਲਕੁਲ।
ਇਹ ਜਿਹੜੇ ਵੀਰ ਨੂੰ ਪਤਾ ਹੈ ਨਾ, ਉਹਨੇ ਭਾਜੀ ਖਰੀਦਣੀ ਆ ਕਿ ਕੱਟੀ ਦੇ ਗੁਣ ਕੀ ਆ ਭਾਜੀ।
ਤੇ ਹਰਜਿੰਦਰ ਭਾਈ ਤੋਰੀਏ ਨੂੰ, ਝੋਟੀ ਚੰਗੀ ਆ ਦੋਸਤੋ, ਠੀਕ ਆ।
ਹਾਂਜੀ ਹਾਂਜੀ, ਜ਼ਰੂਰ ਜੀ।
ਕੱਟੀ ਆ ਉਮਰੋਂ, ਮੂੰਹੋਂ ਛਿੱਗੀ ਹੋਵੇਗੀ ਤਕਰੀਬਨ, ਪਹਿਲਾਂ ਸੂਆ ਭਲੂਣ ਇਹ ਜਿਹੜੀ ਆ ਦੋਸਤੋ ਸੂਈ ਆ ਝੋਟੀ, ਠੀਕ ਆ।
ਸਹੀ ਆ ਜੀ। ਪਿੱਛੇ ਵੀ ਭਾਜੀ ਕੱਟੀ ਆ।
ਤੇ ਮਗਰ ਵੀ ਕੱਟੀ, ਆਪ ਵੀ ਕੱਟੀ ਆ, ਤੇ ਬਿਲਕੁਲ ਬਰੀਕ ਚਮੜੀ ਆ, ਸਕਿਨ ਵੇਖੋਗੇ ਤੇ ਬਿਲਕੁਲ ਬਰੀਕ ਆ। ਹਵਾਨੇ ਦੀ ਬਣਤਰ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਤੇ ਬਿਲਕੁਲ ਭਲਵਾਨਾਂ ਵਾਂਗੂ ਜਿਹੜੀ ਚਾਲ ਆ ਝੋਟੀ ਦੀ, ਤੇ ਟਾਇਟ ਬਿਲਕੁਲ ਲੇਵਾ ਦੋਸਤੋ। ਤੇ 12 ਲੀਟਰ ਵੀਰਾਂ ਦਾ ਵੀ ਆਪਣੇ ਘਰ ਦਾ, ਤੇ 11 ਲੀਟਰ ਤੁਸੀਂ ਜਿਹੜੀ ਆ ਚੁਆਈ ਆ ਉਹ ਜ਼ਰੂਰ ਕਰ ਲਿਓ, ਠੀਕ ਆ।
ਫੇਸ ਦਿਖਾਓ ਇਹ ਕੀ ਗੰਦੀ ਹੁੰਦੀ ਨਾ।
ਆਹ ਕਰ ਲਿਓ, ਠੀਕ ਆ ਜੀ। ਆਹ ਦੇਖੋ, ਠੀਕ ਆ। ਬਾਕੀ ਬੈਕ ਸਾਈਡ ਤੋਂ ਇੱਕ ਵਾਰੀ ਆ ਫਿਰ ਦੇਖੋ ਜੀ, ਆਹ ਦੇਖੋ ਥਣ ਹਵਾਨਾ, ਠੀਕ ਆ। ਵੀ ਵੀਰਾਂ ਦਾ ਬਈ ਇਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਵੀ ਝੋਟੀ।
ਭਾਜੀ, ਜਿਹੜੇ ਵੀਰ ਭਰਾ ਪਸ਼ੂ ਲੈ ਕੇ ਉਹਨਾਂ ਨੂੰ ਪਤਾ ਸਾਰਿਆਂ ਨੂੰ, ਕੋਈ ਇਕੱਲੀ ਕਹਿਣ ਦੀ ਗੱਲ ਨਹੀਂ ਹੁੰਦੀ ਭਾਜੀ। ਜਿੰਨੇ ਪਸ਼ੂ ਪਿੱਛੇ ਵੀ ਦਿੱਤੇ ਆ ਘਰੋਂ ਭਾਜੀ, ਲੀਟਰ ਬਣਾ ਕੇ ਦਿੱਤੇ ਆ, ਜੋ ਕਿਹਾ ਉਸ ਤੋਂ ਕਿਲੋ ਵੱਧ ਹੀ ਨਿਕਲਦਾ ਭਾਜੀ।
ਨਹੀਂ, ਝੋਟੀ ਚੰਗੀ ਆ ਬਾਈ, ਕੋਈ ਕਿਸੇ ਪਾਸੇ ਖੁੰਝੀ ਨਹੀਂ ਕਹਿ ਸਕਦੇ ਆਪਾਂ।
ਹਾਂਜੀ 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 ਭਾਜੀ, ਆਹ ਦੇਖੋ ਮੋਹਰਿਓ, ਦੇਖੋ ਕਿੱਦਾਂ ਹਵਾਨਾ, ਬਹੁਤ ਹੀ ਜ਼ਿਆਦਾ ਸ਼ਾਮ ਨੂੰ ਨਾ ਵਿਚਾਰੀ ਨੂੰ ਤੁਰਨਾ ਔਖਾ ਹੋ ਜਾਂਦਾ।
ਹਾਂ, ਹਾਂਜੀ ਹਾਂਜੀ,
ਹਾਂਜੀ,
ਬਸ। ਬਾਕੀ ਦੋਸਤੋ ਇੱਕ ਵਾਰੀ ਧਾਰ ਧੂਰ ਮਾਰ ਕੇ ਆਪਾਂ ਚੈੱਕ ਕਰਾ ਦਿੰਦੇ ਆ। ਮਗਰ ਕੱਟੀ ਆ, ਬੱਚਾ ਜਿਹੜਾ ਇੱਕ ਵਾਰੀ ਫੇਰ ਨੋਟ ਕਰ ਲਿਓ, ਕੱਟੀ ਆ, ਠੀਕ ਹੈ ਜੀ, ਇਸ ਦੇ ਨੀਚੇ। ਤੇ ਝੋਟੀ ਤੁਸੀਂ ਬਿਲਕੁਲ ਵੇਖ ਰਹੇ ਹੋ, niliravi ਦੇ ਵਿੱਚ ਝੋਟੀ ਆ, ਪਹਿਲਾ ਸੂਆ ਸੂਈ ਆ। ਖਾਸ ਤੌਰ ਤੇ ਜਿਹੜਾ ਦੋਸਤੋ ਹੁਣ ਦਿਖਾਉਣ ਦਾ, ਚੈੱਕ ਕਰਾਉਣ ਦਾ ਮਤਲਬ ਇਹੋ ਹੀ ਆ ਵੀ ਜਿਹੜੇ ਖਾਸ ਤੌਰ ਤੇ ਵੀਰਾਂ ਨੇ ਆਨਲਾਈਨ ਪਸ਼ੂ ਖਰੀਦਣਾ, ਠੀਕ ਆ, ਉਹਨਾਂ ਲਈ ਆ।
ਨਾਲੇ ਭਾਜੀ ਕਈਆਂ ਨੂੰ ਡਾਊਟ ਹੁੰਦਾ ਨਾ, ਪਹਿਲਾਂ ਨਾਲ ਥੋੜੇ ਦਿਨ ਹੋਏ ਸੂਈ, ਕਿੱਦਾਂ ਕੀ ਚੱਕਰ ਹੈ।
ਬਾਕੀ ਬਿਲਕੁਲ ਕਈ ਵਾਰ ਹੁੰਦਾ ਵੀ ਉਹ ਨਾ ਕਰਦੀ ਹੋਵੇ ਪਸ਼ੂ, ਝੋਟ ਕੱਟੀ ਥੱਲੇ ਪੈਣ ਨਾ ਦਿੰਦੀ ਹੋਵੇ।
ਹਾਂਜੀ, ਔਲ ਨਾ ਕਰਦੀ ਹੋਵੇ ਭਾਜੀ। ਹਾਂਜੀ ਹਾਂਜੀ,
ਤੇ ਇਸੇ ਤਰੀਕੇ ਨਾਲ ਦੋਸਤੋ ਤੁਸੀਂ ਬੱਚਾ ਛੱਡ ਕੇ ਚੁਆਈ ਕਰ ਸਕਦੇ ਜੀ, ਕਿਉਂਕਿ ਬਿਲਕੁਲ ਹਜੇ 2 4 4 ਕੁ ਦਿਨਾਂ ਦੇ ਵਿੱਚ, 4 ਤੋਂ ਨਹੀਂ ਤੇ 5 ਦਿਨਾਂ ਦੇ ਵਿੱਚ ਹੋਵੇਗੀ।
ਥਣ ਭਾਈ ਦਿਖਾਓ ਵੀਰਾਂ ਨੂੰ, ਕੱਟੀ ਨੇ ਦੇਖੋ ਕਿੱਦਾਂ ਥਣ ਕੱਢਿਆ,
ਠੀਕ ਹੈ, ਬਿਲਕੁਲ
ਕੁਆਲਿਟੀ ਆ ਭਾਜੀ ਕੋਈ ਇਦਾਂ ਦੀ ਥੋੜਾ।
ਠੀਕ ਹੈ। ਆਹ ਦੇਖੋ ਜੀ, ਠੀਕ ਆ, ਆਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਤੇ ਆਹ ਬੈਕ ਸਾਈਡ ਤੋਂ ਵੇਖੋ ਹਵਾਨਾ, ਠੀਕ ਹੈ ਜੀ। ਬਾਕੀ ਆਪਾਂ ਤੁਹਾਨੂੰ ਚੁਆਈ ਦਿਖਾਉਣੇ ਮਾੜੀ ਜਿਹੀ ਦੀ। ਤੇ ਮੁੱਲ ਜਿਹੜਾ ਦੋਸਤੋ ਇੱਕ ਵਾਰ ਫੇਰ ਕਨਫਰਮ ਕਰ ਲਿਓ, 75,000 ਡਿਮਾਂਡ ਆ, ਵਿੱਚੋਂ 2000 ਮੌਕੇ ਦਾ ਮਾਣ ਤਾਣ ਹੁਣ ਦਾ ਜਿਹੜਾ ਬਿਲਕੁਲ ਵੀਰ ਨੇ ਲੈਸ ਕੀਤੀ ਆ ਵੀਡੀਓ ਦੇ ਚੱਲਦੀ ਦੇ ਦੌਰਾਨ, ਤੇ ਬਿਲਕੁਲ 73,000 ਦੀ ਆ, 73,000 ਦੀ, ਠੀਕ ਹੈ ਜੀ। ਤੇ ਆ ਜਾਓ ਆਪਾਂ ਦਿਖਾਉਣੇ ਤੁਹਾਨੂੰ।
ਦੇਖੋ ਭਾਜੀ ਚਵਾਈ ਕੱਟੀ ਦੀ,
ਬਿਲਕੁਲ ਜੀ,
ਇੱਕ ਤਾਂ ਕਹਿਣ ਦੀ ਗੱਲ ਹੁੰਦੀ ਨਾ ਭਾਜੀ, ਮੋਟਰਾਂ ਕੋ ਚੱਲਦੀ ਕੱਟੀ।
ਹਾਂਜੀ ਬਿਲਕੁਲ ਜੀ।
ਦੇਖੋ ਜੀ, ਕੋਈ ਭੂਰ ਛੱਟਾ ਨਹੀਂ, ਉਂਗਲ ਉਂਗਲ ਜਿੱਡੀ ਮੋਟੀ ਤਾਂ।
ਆਹ ਕਰੋ ਦੋਸਤੋ ਮਗਰਲੇ ਥਣਾਂ ਦੀ ਚੈੱਕ।
ਦੇਖੋ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਮੋਟੀ ਧਾਰ ਭਾਜੀ।
ਠੀਕ ਹੈ ਜੀ,
ਹੁਣ ਭਾਜੀ ਇੱਕ ਵਾਰੀ ਤੋਰ ਕੇ ਕੱਟੀ ਦਿਖਾਉਣਾ ਵੀਰ ਭਰਾ ਨੂੰ, ਹੁਣ ਅੱਗੇ ਕੱਟੀ ਕੀ ਸੀ ਤੇ ਹੁਣ ਕੀ ਹੈ।
ਬਿਲਕੁਲ। ਸੋ ਦੋਸਤੋ ਬਾਕੀ ਵੀਡੀਓ ਆਪਾਂ ਬਿਲਕੁਲ ਚੁਆਈ ਜ਼ਿਆਦਾ ਨਹੀਂ ਕੀਤੀ, ਇੱਕ ਜਸਟ ਇੱਕ ਧਾਰਾ ਮਾਰ ਕੇ ਦਿਖਾਈਆਂ ਤੁਹਾਨੂੰ ਕਿ ਕਿਸੇ ਵੀਰ ਦੇ ਕੋਈ ਮਨ ਦੇ ਵਿੱਚ ਕੋਈ ਸ਼ੰਕਾ ਨਾ ਰਵੇ।
ਹਾਂਜੀ ਹਾਂਜੀ, ਹੁਣ ਭਾਜੀ ਦਿਖਾਓ ਕੱਟੀ,
ਇੱਕ ਵਾਰੀ ਫੇਰ ਤੁਸੀਂ ਦੇਖੋ ਝੋਟੀ, ਠੀਕ ਆ।
ਕੰਪੀਟੀਸ਼ਨ ਲੱਗਦਾ ਵਾਲੀ ਆ ਭਾਜੀ ਕੱਟੀ।
ਨਹੀਂ ਨਹੀਂ, ਚੰਗੀ ਆ ਬਾਈ, ਜਿੰਨੀ ਵੀ ਆ ਕੱਟੀ ਬਹੁਤ ਵਧੀਆ, ਹਵਾਨਾ ਹਵੂਨਾ ਚੰਗਾ ਸੋਹਣਾ ਬਣਾਇਆ।
ਲਓ ਵੀ ਦੋਸਤੋ, ਠੀਕ ਆ। ਤੇ ਮੁੱਲ ਵੀਰ ਨੇ ਦੱਸਤਾ, ਕੱਟੀ ਤੁਹਾਨੂੰ ਪਸੰਦ ਆਊਗੀ, ਠੀਕ ਆ।
ਦਿਖਾਓ ਭਾਜੀ।
ਆਹ ਵੇਖੋ ਜੀ।
ਇਹ ਡਰਦੀ ਕਾਹਤੋਂ?
ਠੀਕ ਆ ਜੀ।
ਥਣ ਦੇਖੋ ਭਾਈ, ਕਿੱਡਾ ਕਿੱਡਾ ਪਲੂਣ ਕੱਟੀ ਨੂੰ ਲੱਗਾ ਪਿਆ।
ਬਿਲਕੁਲ ਜੀ। ਠੀਕ ਆ, ਬਾਕੀ ਵੀਰਾਂ ਨੂੰ ਸਮਝ ਆ ਜਾਣੀ ਹੈ ਮੋਟੇ ਤੌਰ ਤੇ, ਠੀਕ ਆ। ਇਸ ਤੋਂ ਬਾਅਦ ਇੱਕ ਜਿਹੜੀ ਦੋਸਤੋ ਹੋਰ ਮੱਝ ਆ, ਵੱਡੀ ਮੱਝ ਆ, ਤਕਰੀਬਨ ਕੱਦ ਕਾਠੀ ਵੀ ਬਹੁਤ ਉੱਚਾ ਤੇ ਦੁੱਧ ਬਾਅਦ ਵਾਲੀ ਵੀ ਚੰਗੀ ਲੱਗਦੀ ਹੈ। ਬਾਕੀ ਵੀਰ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ।
ਦਿਖਾਓ ਭਾਜੀ।
ਠੀਕ ਆ।
ਮੈਂ ਦਿਖਾਓ ਭਾਜੀ।
ਠੀਕ ਆ ਬਾਈ ਹਰਜਿੰਦਰ, ਨਾਲੋਂ ਨਾਲ ਇਹਦੀ ਆਪਾਂ ਡਿਟੇਲ ਸਾਂਝੀ ਕਰ ਲਈਏ ਫਿਰ।
ਹਾਂਜੀ ਹਾਂਜੀ ਭਾਜੀ, ਇਹ ਦੂਜੇ ਸੂਏ ਝੋਟੀ ਸੂਈ ਆ।
ਠੀਕ ਆ ਜੀ।
ਇਹਨੂੰ ਵੀਰ ਜੀ 6 ਤੋਂ 7 ਦਿਨ ਹੋ ਗਏ ਝੋਟੀ ਨੂੰ ਸੂਈ ਨੂੰ।
ਠੀਕ ਆ ਜੀ।
ਪਿੱਛੇ ਤੇ ਮੇਲ ਕਾਫ ਕੱਟਾ ਭਾਜੀ।
ਆਹ ਕੱਟਾ ਆ ਗਿਆ ਜੀ।
ਹਾਂਜੀ ਹਾਂਜੀ ਭਾਜੀ।
ਠੀਕ ਆ, 6 ਤੋਂ 7 ਦਿਨ ਦਾ ਜਿਹੜਾ ਦੋਸਤੋ ਸਮਾਂ ਹੈ, ਮਗਰ ਕੱਟਾ ਹੈ, ਠੀਕ ਆ।
ਹਾਂਜੀ ਹਾਂਜੀ ਬਿਲਕੁਲ ਕੂਲਾ ਬੱਚਾ ਭਾਜੀ, ਦੇਖੋ।
ਠੀਕ ਆ, ਤੇ ਬਾਕੀ ਮੱਝ ਜਿਹੜੀ ਦੋਸਤੋ ਤਕਰੀਬਨ ਦੂਜਾ ਸੂਆ ਸੂਈ ਆ।
ਹਾਂਜੀ, ਦੂਜਾ ਸੂਆ ਭਾਜੀ ਝੋਟੀ ਸੂਈ ਆ।
ਤੇ ਹੁਣ ਦੁੱਧ ਤੇ ਫਿਰ ਕਿੰਨੇ ਕੁ ਤੇ ਆ ਗਈ ਹੈ ਜੀ?
ਦੁੱਧ ਭਾਜੀ ਇਹਦੇ ਕੋਲ ਨਾ ਇਸ ਟਾਈਮ ਡੱਬੇ ਮਾਰਨਾ ਇੱਥੋਂ ਮਿਣ ਕੇ 14 ਲੀਟਰ ਦਾਂਗਾ ਭਾਜੀ।
ਹਾਂਜੀ, 14 ਜੀ।
ਆਨਲਾਈਨ ਕੋਈ ਵੀਰ ਲੈ ਕੇ ਜਾਊਗਾ 13 ਲੀਟਰਾਂ ਦੀ ਗਰੰਟੀ। ਸੌਦਾ 13 ਲੀਟਰਾਂ ਦਾ ਕਰੇ, ਹੋਊਗਾ 14 ਲੀਟਰ ਭਾਜੀ।
ਹਾਂਜੀ।
ਹਾਂਜੀ, ਕਹਿਣ ਵਾਲਾ ਨਹੀਂ ਬਾਕੀ ਭਾਜੀ, ਮੈਂ ਦੱਸਦੀ ਪਈ ਆ।
ਮਤਲਬ ਕਿ ਆ ਕਰੋ ਵੀ।
ਥੱਬੇ ਨਾਲ ਹਵਾਨਾ ਲੱਗਾ ਪਿਆ।
ਠੀਕ ਆ, ਬਾਕੀ ਹੋਵੇਗਾ ਦੋਸਤੋ 14, ਠੀਕ ਆ। ਬਾਕੀ ਵੀਰਾਂ ਦਾ ਵੀ ਜਿਹੜੇ ਵੀਰ ਨੇ ਖਰੀਦਣੀ ਆ ਉਹਦੇ ਲਈ 13 ਹੈ, ਠੀਕ ਆ।
ਮੋਰੇ ਨੂੰ ਭਾਜੀ ਦਿਖਾਓ।
ਚੁਆਈ ਤੁਸੀਂ 14 ਦੀ ਕਰੋਗੇ, ਠੀਕ ਆ। ਆਹ ਵੇਖੋ, ਵਿੱਥਾਂ ਵਿਰਲਾਂ ਵੇਖੋ ਦੋਸਤੋ, ਕਿਆ ਬਾਤਾਂ ਨੇ, ਠੀਕ ਆ। ਚੁਆਈ ਜਿਹੜੀ ਆ,
ਵਿਰਲਾ ਭਾਜੀ ਅੱਗੋਂ ਵੀ ਗਿੱਠ ਗਿੱਠ ਤੇ ਥਣ ਲੱਗਾ ਤੇ ਪਿੱਛੋਂ ਵੀ ਗਿੱਠ ਤੇ ਥਣ ਲੱਗਾ ਪਿਆ।
ਠੀਕ ਆ ਜੀ। ਤੇ ਇਹਨੂੰ ਆਪਾਂ ਕਹਿ ਸਕਦੇ ਆ ਵੀ ਮਰਲਿਆਂ ਦੇ ਮਰਲੇ ਆਹ ਥਣ ਨੇ ਵੇਖੋ, ਤੇ ਕੈ ਬੰਤਰ ਵੇਖੋ।
ਕੋਈ ਵੀ ਭਾਜੀ ਪਸ਼ੂ ਡੋਕੇ ਦੇ ਵਿੱਚ ਨਹੀਂ ਆਇਆ ਪਿਆ ਹੈਗਾ ਜੀ। ਬਹੁਤ ਜ਼ਿਆਦਾ ਬਣਦੀ ਮੈਂ ਭਾਜੀ ਟਾਈਮੋ ਟਾਈਮ।
ਬਹੁਤ ਵਧੀਆ, ਠੀਕ ਆ। ਖੁੱਲਾ ਚੰਗਾ ਲੇਵਾ ਦੋਸਤੋ, ਚੰਗੇ ਮਿਲਕ ਵਾਲੀ ਆ।
ਹਾਂਜੀ ਹਾਂ, ਵੱਡੀ ਕੱਦ ਕਾਠੀ ਆ ਭਾਜੀ, ਕੋਈ ਛੋਟੇ ਨਹੀਂ
ਤੇ ਹਜੇ ਦਾ ਟਾਈਮ ਜੇ ਅੱਜ ਹੀ 14 ਲੀਟਰ ਘੱਟੋ ਘੱਟ ਵੀ ਬਈ 15 ਤੋਂ ਪਾਰ ਵੀ ਹੋ ਸਕਦੀ।
ਭਾਜੀ। ਆਪਾਂ ਵੀ ਫਿਰ ਕਮੈਂਟਾਂ 'ਚ ਕਹਿਣ ਲੱਗ ਪੈਂਦੇ ਆ, ਆਪਾਂ ਕਿਸੇ ਦਾ ਨਹੀਂ, ਪਰ ਜੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੋਲ ਹਫ਼ਤਾ ਖੰਡ ਮੈਂ ਰਹਿ ਗਈ ਨਾ, 16 ਤੋਂ ਭਾਜੀ ਟਪਾ ਦੂੰਗਾ ਮੈਂ।
ਹੂੰ ਹੂੰ
ਜਿਹੜੀ ਭਾਜੀ ਆਪਾਂ ਖੁਦ ਨੂੰ ਪਤਾ ਵੀ ਹਲੇ 6-7 ਦਿਨਾਂ 'ਚ ਇੰਨਾ ਦੁੱਧ ਕਰੀ ਫਿਰਦੀ, ਉਹਨੇ ਕਿੱਥੇ ਜਾਣਾ।
ਸਿੰਗਲ ਹੱਡੀ ਦੀ ਆ ਦੋਸਤੋ, ਠੀਕ ਆ।
ਹਾਂਜੀ, ਪਰ ਭਾਜੀ ਕੱਦ ਕਾਠੀ ਮੈਂ ਦੀ ਹਵਾਨਾ ਦੱਸਦਾ, ਇੰਨਾ ਦੁੱਧ ਮੈਂ ਨੂੰ ਕੁਛ ਕਹਿੰਦਾ ਥੋੜਾ ਭਾਜੀ।
ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ
ਤੇ ਬਾਕੀ ਇੱਕ ਸਿੰਗ ਥੋੜਾ ਢਿੱਲਾ ਸੀਗਾ ਬਾਈ, ਖੋਬ ਜਿਹਾ ਲੱਥਾ, ਠੀਕ ਆ।
ਹਾਂਜੀ ਹਾਂਜੀ ਭਾਈ, ਖੋਖ ਜਿਹਾ ਲੱਥਾ ਪਿਆ ਜੀ। ਹਾਂਜੀ ਹਾਂਜੀ,
ਤੇ ਬਾਕੀ ਵੱਡੇ ਕੱਦ ਕਾਠ ਦੇ ਵਿੱਚ ਆ, ਤੁਹਾਨੂੰ ਇੱਕ ਵਾਰੀ ਆਪਾਂ ਪਸ਼ੂਆਂ ਚੋਂ ਬਾਹਰ ਮਾੜਾ ਕੱਢ ਕੇ ਦਿਖਾਉਣੇ ਆ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਜ਼ਰੂਰ ਨੋਟ ਕਰ ਲਿਓ। ਦੁੱਧ ਜਿਹੜਾ ਦੋਸਤੋ ਹੁਣ ਮੌਕੇ ਦਾ 14 ਲੀਟਰ ਲਈ ਫਿਰਦੀ ਆ, ਠੀਕ ਆ ਜੀ। ਠੀਕ ਆ, ਤੇ ਬਾਕੀ ਬਾਈ ਜੇਕਰ ਕੋਈ ਆਨਲਾਈਨ ਖਰੀਦਦਾ ਹੈਗਾ ਉਹ ਹਨਾ ਵੀ ਘਰੇ ਆਪ ਇੱਥੇ ਆ ਕੇ ਚੋਲੇ ਦੋ ਟਾਈਮ 14।
13 ਲੀਟਰ ਦੀ ਭਾਜੀ ਗਰੰਟੀ ਹੋਊਗੀ। ਹਾਂ, 14 ਲੀਟਰ ਭਾਜੀ। ਪਿੱਛੇ ਵੀ ਜਿਹੜੇ ਵੀਰ ਲੈ ਕੇ ਗਏ ਨੇ, ਉਹਨਾਂ ਕਮੈਂਟ ਬਾਕਸ ਵਿੱਚ ਦੱਸ ਹੀ ਦੇਣਾ ਭਾਜੀ ਚਵਾ ਕੇ ਦਿੱਤਾ। ਕਹਿਣ ਦੀਆਂ ਨਹੀਂ ਸਿਰਫ ਗੱਲਾਂ ਹੁੰਦੀਆਂ, ਆਪਾਂ ਚਵਾ ਕੇ ਦੇਈਦਾ ਮਿਲਕ ਭਾਜੀ।
ਬਿਲਕੁਲ।
ਹਾਂਜੀ ਹਾਂਜੀ
ਮੱਝ ਜਿਹੜੀ ਦੋਸਤੋ ਬਿਲਕੁਲ ਦੂਜਾ ਸੂਆ ਵੀਰਾਂ ਦਾ ਵੀ ਸੂਈ ਆ, ਵੱਡੀ ਕੱਦ ਕਾਠ ਦੀ ਹੈਗੀ ਆ, ਠੀਕ ਆ। ਵੱਡੀਆਂ ਮੱਝਾਂ 'ਚ ਬਿਲਕੁਲ ਗਿਣਤੀ ਹੁੰਦੀ ਆ, ਚਾਹੇ ਹਵਾਨੇ ਵਾਲੇ ਪਾਸੇ ਦੇਖੋਗੇ ਦੋਸਤੋ ਤੇ ਬੜੀ ਕਮਾਲ ਦੀ ਦੁੱਧ ਵਾਲੇ ਪਾਸਿਓਂ। ਤੇ ਆਹ ਇੱਕ ਉਲਟ ਬਹਿਣੀ ਵਾਲੇ ਪਾਸੇ ਤੋਂ ਥਣਾਂ ਤੋਂ ਤੁਸੀਂ ਇੱਕ ਵਾਰੀ ਫੇਰ ਜ਼ਰੂਰ ਨਿਗਾਹ 'ਚ ਕੱਢ ਲਓ, ਠੀਕ ਹੈ ਜੀ। ਇਹੋ ਜਿਹਾ ਥਣ ਆ ਤੇ ਹਵਾਨਾ ਆਪਾਂ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾਵਾਂਗੇ ਤਸੱਲੀ ਦੇ ਨਾਲ। ਆ ਕਰੋ ਚੈੱਕ ਜੀ, ਠੀਕ ਆ ਜੀ। ਠੀਕ ਆ, ਤੋਰੀਏ ਵੀਰ ਇਹਨੂੰ।
ਹਾਂਜੀ ਹਾਂਜੀ, ਜ਼ਰੂਰ।
ਮਗਰ ਜਿਹੜਾ ਕੱਟਾ ਧਿਆਨ ਦੇ ਵਿੱਚ ਰੱਖ ਲਿਓ, ਠੀਕ ਹੈ ਜੀ। ਬੱਚਾ ਜਿਹੜਾ ਮਗਰ ਕੱਟਾ ਹੈਗਾ ਇਸ ਦੇ। ਹਾਂਜੀ, ਆਹ ਕਰੋ ਚੈੱਕ ਜੀ,
ਬਾਬਾ ਤੁਸੀਂ ਪਰਾਂ ਹੋ ਜਾਓ ਮਾੜਾ ਜਿਹਾ। ਇੱਕ ਮਿੰਟ।
ਠੀਕ ਹੈ ਜੀ। ਤੇ ਪਿੱਠ ਪੁੱਠਾ ਤੁਸੀਂ ਵੇਖ ਕੇ ਚੈੱਕ ਕਰ ਲੈਣਾ ਦੋਸਤੋ, ਠੀਕ ਆ। ਤੇ ਬਿਲਕੁਲ ਰਾਜੀ ਬਿਲਕੁਲ ਮੱਝ ਹੈ ਵੀਰ ਦੇ ਕੋਲ, ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਬੈਕ ਸਾਈਡ ਤੋਂ ਜਿਹੜਾ ਹਵਾਨਾ ਜ਼ਰੂਰ ਦੇਖੋ ਜੀ।
ਭਾਈ ਵੀਰ ਭਰਾ ਨੂੰ ਦੱਸ ਦਿਓ, ਕੋਈ ਛੋਟੀ ਨਹੀਂ ਹੈ, ਬਹੁਤ ਵੱਡੀ ਮੈਂ ਆ।
ਨਹੀਂ ਨਹੀਂ, ਵੱਡੇ ਕੱਦ ਕਾਠ ਦੇ ਵਿੱਚ ਆ, ਉਹ ਵੀਰਾਂ ਨੇ ਜ਼ਰੂਰ ਦੇਖ ਲੈਣੀ ਜਾਂ ਚੈੱਕ ਕਰ ਲੈਣੀ ਆ, ਠੀਕ ਆ।
ਹਾਂਜੀ ਹਾਂਜੀ, ਆਹ ਦੇਖੋ ਫੇਸ ਤੋਂ। ਹਾਂਜੀ,
ਵੱਡੇ ਕੱਦ ਕਾਠ ਦੇ ਵਿੱਚ ਆ। ਆਹ ਦੇਖੋ ਜੀ, ਕਰੋ ਚੈੱਕ, ਠੀਕ ਆ। ਤੇ ਵੀਰਾਂ ਦਾ ਵੀ ਜੇਕਰ ਆਪਣੇ ਕੋਲ ਹਫਤਾ ਟਿਕਦੀ ਨਾ ਤੇ ਆਪਾਂ 16 ਤੋਂ ਪਲੱਸ ਹੀ ਚਵਾ ਕੇ ਦਿਖਾਵਾਂਗੇ, ਪਰ ਹੁਣ ਤੁਸੀਂ 13 14 14 ਦਰਮਿਆਨ ਚੱਲਣ ਡਈ ਆ। 13 ਲੀਟਰ ਤੁਸੀਂ ਆਨਲਾਈਨ ਮੰਨ ਕੇ ਲੈ ਜਾਓ, ਜੇਕਰ ਘਰੇ ਆਉਂਦੇ ਹੋ ਤੇ ਚਵਾਈ 14 ਲੀਟਰ ਦੀ ਕਰ ਲਿਓ, ਠੀਕ ਆ।
ਹਵਾਨਾ ਭਾਜੀ ਦਿਖਾਓ ਵੀਰ ਭਰਾ ਨੂੰ ਕਿੱਦਾਂ।
ਠੀਕ ਆ, ਪੰਡਾ ਪਾਈ ਫਿਰਦੀ ਕਰਮਾਂ ਵਾਲੀ। ਆਹ ਦੇਖੋ ਜੀ,
ਜਿੱਦਾਂ HF ਇਧਰੋਂ ਵੀ ਭਾਈ ਦਿਖਾ ਦਿਓ।
ਆਹ ਬਹਿਣੀ ਵਾਲੇ ਪਾਸੇ ਤੋਂ ਵੀ ਦੇਖੋ ਜੀ,
ਪਾਣੀ ਪੂਣੀ ਦੇ ਲਿਆਵੇ।
ਠੀਕ ਆ। ਤੇ ਬਾਈ ਹਰਜਿੰਦਰ, ਇਹਦੀ ਵੀ ਧਾਰ ਧੂਰ ਚੈੱਕ ਕਰਾ ਦਈਏ।
ਹਾਂਜੀ ਹਾਂਜੀ, ਜ਼ਰੂਰ ਵੀਰ ਜੀ, ਜ਼ਰੂਰ।
ਹਾਂ ਚਲੋ ਵੀਰ, ਛੱਡੀਏ ਬੱਚਾ, ਠੀਕ ਆ।
ਹਾਂਜੀ
ਤੇ ਧਾਰ ਜਿਹੜਾ ਦੋਸਤੋ ਥਣਾਂ ਦੀ ਤੁਸੀਂ ਚੈੱਕ ਵੇਖ ਸਕਦੇ ਹੋ, ਠੀਕ ਆ। ਪੂਰਾ ਵਰਾ ਤੁਹਾਨੂੰ ਤਸੱਲੀ ਦੇ ਨਾਲ ਵਰਾ ਕੇ ਦਿਖਾ ਦਾਂਗੇ ਮੱਝ ਚਾਰੇ ਥਣਾਂ ਦੀ, ਤੇ ਉਸ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਕਰ ਲਿਓ। ਬੱਚਾ ਛੱਡਿਆ, ਪਸਮਾ ਹੋਣ ਤੋਂ ਬਾਅਦ ਆਪਾਂ ਦੋਸਤੋ ਦਿਖਾ ਦਿੰਦੇ ਤੁਹਾਨੂੰ ਤਸੱਲੀ ਦੇ ਨਾਲ। ਤੇ ਹਰ ਵਾਰ ਦੀ ਤਰ੍ਹਾਂ ਜਿਹੜੇ ਦੋਸਤੋ ਪਸ਼ੂ ਐਨੀਮਲ ਚੰਗੇ ਆਉਂਦੇ ਆ, ਠੀਕ ਹੈ ਜੀ। ਬਾਕੀ ਤੁਸੀਂ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਤਸੱਲੀ ਹੈ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ। ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿਉਂਕਿ ਹਰ ਇੱਕ ਕਿਸਾਨ ਵੀਰ ਨੇ ਪੈਸੇ ਖਰਚ ਕਰਨੇ ਆ, ਸੈਟਿਸਫਾਈ ਹੋਵੋਗੇ, ਜਿੰਨੀ ਗੱਲ ਕਹੀ ਜਾਊਗੀ ਓਨੀ ਮਿਲੇਗੀ ਤਕਰੀਬਨ ਤੁਹਾਨੂੰ ਇਸ ਘਰੋਂ। ਆਜੋ ਦੋਸਤੋ, ਕਰਾਈਏ ਆਪਾਂ ਚੈੱਕ ਤੁਹਾਨੂੰ, ਠੀਕ ਹੈ ਜੀ। ਆਹ ਪਸਮਾ ਤੋਂ ਬਾਅਦ ਜਿਹੜਾ ਥਣ ਦੀ ਆ ਤੇ
ਭਾਜੀ, ਬਿਰਲ ਦੇਖੋ ਕਿੱਦਾਂ ਉਨੀ ਮੋਹਰੇ ਤੇ ਉਨੀ ਪਿੱਛੋਂ ਭਾਜੀ।
ਠੀਕ ਆ,
ਦੇਖੋ ਭਾਜੀ, ਜਿੱਦਾਂ ਨਲਕਾ ਚੱਲਦਾ ਉਦਾਂ ਚੱਲਦਾ।
ਆਹ ਦੇਖੋ ਜੀ, ਠੀਕ ਆ। ਬਾਕੀ ਚਵਾਈ ਜਿਹੜੀ ਦੋਸਤੋ ਗਾਡਰ ਹੀ ਲੱਗੀ ਹੁੰਦੀ ਹੈ, ਚੰਗੀ ਚਵਾਈ ਲੱਗੀ ਹੁੰਦੀ ਹੈ, ਕਿਉਂਕਿ ਐਨੀਮਲ ਜਿਹੜਾ ਦੋਸਤੋ ਘਰ ਘਰ ਜਾਣਾ ਹੁੰਦਾ, ਠੀਕ ਆ, ਚਾਹੇ ਉਹ ਕਿਤੋਂ ਲੋਕਲ ਵੀਰਾਂ ਨੇ ਲੈ ਕੇ ਜਾਣਾ ਹੋਵੇ, ਚਵਾਈ ਵਾਲੇ ਪਾਸਿਓਂ ਜਿਹੜਾ ਮਾੜਾ ਪਸ਼ੂ ਵੀਰ ਹੋਣੀ ਨਹੀਂ ਲੈਂਦੇ ਹੈਗੇ ਵੈਸੇ। ਆਹ ਵੇਖੋ ਜੀ, ਹਵਾਨਾ ਦੱਸਦਾ ਪਿਆ, ਠੀਕ ਆ ਜੀ।
ਹਾਂਜੀ ਭਾਜੀ, ਵਿਰਲਾ ਬਰਲਾ।
ਜ਼ਰੂਰ ਚੰਗੇ ਗੁਣਾਂ ਵਾਲੀ ਜਿਹੜੀ ਦੋਸਤੋ ਇਹ ਝੋਟੀ ਆ। ਤੇ ਹਰਜਿੰਦਰ ਭਾਈ, ਕਿੰਨੇ ਦੀ ਦੇ ਲੈ ਦੇਣੀ ਵੀਰੇ?
ਭਾਜੀ ਇਹ 80,000 ਦੀ ਝੋਟੀ ਦਾਂਗੇ ਜੀ।
80 ਦੀ।
4000 ਹੀ ਉਹ 'ਚੋਂ ਭਾਜੀ ਉਡਾ ਦੇਣਾ ਸਿੱਧੇ ਹੀ।
80 ਚੋਂ?
ਹਾਂਜੀ, 76 ਦੀ ਦੇ ਦਾਂਗੇ ਭਾਜੀ।
ਮੈਂ ਕਿਹਾ ਜੀ। ਆਹ, ਇਹ ਵੀ ਵੀਰਾਂ ਨੇ ਕਹਿਣਾ ਵੀ ਜਾਇਜ਼ ਹੀ ਲੱਗਣ ਡਿਆ ਸਾਨੂੰ ਕੰਮ ਨਾ, ਹਨਾ?
ਭਾਜੀ ਬਿਲਕੁਲ ਜਾਇਜ਼, ਆਪਾਂ ਤੈਨੂੰ ਕਿਹਾ ਵੀ ਆਪਣੇ ਕੋਲ ਜਾ ਕੇ ਪਸ਼ੂ ਵੀਰ ਵੇਚ ਸਕਦੇ ਆ ਗਾਂ।
ਹਾਂ ਵੀ ਨਜਾਇਜ਼ ਮੁੱਲ ਨਹੀਂ ਬਾਈ ਕੀਤਾ ਤੁਸੀਂ ਕਦੀ ਵੀ, ਜਾਇਜ਼ ਹੀ ਹੈ।
ਨਹੀਂ ਨਹੀਂ ਭਾਜੀ, ਹਾਂਜੀ ਹਾਂਜੀ,
ਤੇ ਘਰੇ ਚਲੋ ਕਿਸੇ ਨੂੰ ਪੈਸੇ ਲਾਏ ਦਾ ਵੀ ਐ ਹੋਵੇ ਵੀ ਯਾਰ ਸਵਾਦ ਆ ਗਿਆ।
ਬਿਲਕੁਲ ਭਾਜੀ, ਬਿਲਕੁਲ ਵੀਰ ਜੀ, ਇੱਕ ਵਾਰੀ ਹੁਣ ਦਿਖਾਣਾ ਝੋਟੀ ਬਣ ਕੀ ਗਈ ਆ।
ਤੇ ਹਾਂ, ਆ ਕਰੋ ਦੋਸਤੋ ਚੈੱਕ ਇੱਕ ਵਾਰੀ ਪਸਮਾ ਤੋਂ ਬਾਅਦ ਫੇਰ, ਠੀਕ ਆ। ਧਾਰ ਆਪਾਂ ਤੁਹਾਨੂੰ ਮਾਰ ਕੇ ਚੌਂ ਥਣਾਂ ਦੀ ਦਿਖਵਾ ਦਿੱਤੀ ਆ। ਬਿਲਕੁਲ ਇੱਕ HF ਵਹਿੜਾਂ ਜਿਹਾ ਜਿਹੜਾ ਹਵਾਨਾ ਲੱਗਾ ਜੀ।
ਉਹ
ਆ ਕਰੋ ਚੈੱਕ, ਠੀਕ ਆ। 80,000 ਦੇ ਵਿੱਚੋਂ 4000 ਸਿੱਧਾ ਹੀ ਲੈਸ ਵੀਰਾਂ ਦਾ, ਠੀਕ ਆ ਜੀ। 76,000 ਦੀ ਲਾਸਟ ਆ ਜਿਹੜੀ ਲੈ ਦੇ।
ਹਾਂਜੀ, ਉਹ ਚੋਂ ਭਾਜੀ ਛੋੜ ਛਾੜ ਹੀ ਹੋਣੀ ਆ। ਵੀਰ ਭਰਾ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਜ਼ਿਆਦਾ ਤੰਗ ਨਾ ਕਰਿਆ ਕਰੋ।
ਹਾਂ, ਨਹੀਂ ਨਹੀਂ, ਬਿਲਕੁਲ ਜੀ। ਵੱਡੀ ਮੱਝ ਆ ਦੋਸਤੋ, ਮੈਂ ਇੱਕ ਵਾਰੀ ਫੇਰ ਨੋਟ ਕਰਾਦਾ, ਕੱਦ ਵੱਲੋਂ ਵੱਡੀ ਆ, ਬਾਕੀ ਮਿਲਕਿੰਗ ਵੀ ਚੰਗੀ ਸੋਹਣੀ ਕਰਵਾਏਗੀ, ਕਿਉਂਕਿ ਹਵਾਨਾ ਦੱਸਦਾ ਵੀ ਕਿਸੇ, ਠੀਕ ਆ।
ਬਿਲਕੁਲ ਭਾਜੀ, ਹਾਂਜੀ ਹਾਂਜੀ ਹਾਂਜੀ, ਕੱਟੀ ਦਾ ਦੇਖੋ ਭਾਜੀ ਕਿੱਦਾਂ।
ਤੇ ਪਸ਼ੂ ਐਨੀਮਲ ਜਿਹੜੇ ਦੋਸਤੋ ਤਕਰੀਬਨ ਸਾਰੇ ਚੰਗੇ ਆ। ਇਸ ਤੋਂ ਬਾਅਦ ਤੁਹਾਨੂੰ ਇੱਕ ਆਪਾਂ ਲਾਸਟ ਐਂਡ ਫਾਈਨਲ ਤੇ ਦਿਖਾਉਣੀ ਆ, ਤੇ ਇਹ ਵੀ ਬਿਲਕੁਲ ਗ੍ਰੇਡਡ ਵੀ ਆਪਾਂ ਕਹਿ ਸਕਦੇ ਹਾਂ, ਠੀਕ ਹੈ ਜੀ।
ਹਾਂਜੀ ਵੀਰ ਜੀ, ਹਾਂਜੀ ਭਾਜੀ, 80% ਆ ਗਈ, ਅੱਖਾਂ ਨਹੀਂ ਆਈਆਂ ਬਸ।
ਪੱਖ ਹਾਂ, ਅੱਖਾਂ ਨਹੀਂ ਆਈਆਂ, ਬਾਕੀ ਗ੍ਰੇਡਡ ਆ ਵਿੱਚ ਆਪਾਂ ਕਹਿ ਸਕਦੇ ਹਾਂ, ਠੀਕ ਆ।
ਹਾਂਜੀ,
ਤੇ ਮੱਥਾ ਬੱਲਾ ਹੈਗਾ, ਨਿਸ਼ਾਨ ਜਿਹੜੇ ਦੋਸਤੋ ਪੈਰਾਂ ਤੇ ਹੈਗੇ ਆ। ਤੇ ਬਾਈ ਹਰਜਿੰਦਰ ਵੀਰ, ਇਹਦੀ ਵੀ ਜ਼ਰੂਰ ਆਪਾਂ ਨੂੰ ਡਿਟੇਲ ਸਾਂਝੀ ਕਰੋ। ਠੀਕ ਹੈ ਹਰਜਿੰਦਰ ਵੀਰ, ਕੀ ਇਸ ਦੀ ਡਿਟੇਲ ਹੈ ਫਿਰ?
ਇਹ ਭਾਈ ਦੂਜੇ ਸੂਏ ਝੋਟੀ ਗੱਭਣ ਆ ਭਾਜੀ।
ਠੀਕ ਆ ਜੀ।
ਘਰ ਵਾਲੇ ਕਹਿੰਦੇ ਸੀ 10-12 ਦਿਨ ਖੜਦੀ ਆ, ਆਪਾਂ ਕਹਾਂਗੇ 15-16 ਦਿਨ ਲੈ ਕੇ ਜਾਊਗੀ ਹਲੇ ਭਾਜੀ।
ਜੀ। 15-16 ਦਿਨ, ਸੂਆ ਦੂਜਾ ਸੂਣਾ ਇਹਨੇ, ਠੀਕ ਆ।
ਹਾਂਜੀ, ਦੂਜਾ ਸੂਆ ਸੂਣਾ ਭਾਜੀ। ਹਾਂਜੀ,
ਤੇ ਅੱਗੋਂ ਬਾਕੀ ਘਰ ਵਾਲਿਆਂ ਨੇ ਕੁਛ ਦੱਸਿਆ ਆਪਾਂ ਨੂੰ ਪਹਿਲੇ ਸੂਏ ਦਾ ਕੁਛ ਇਹਦਾ?
ਉਹ ਕਹਿੰਦੇ ਭਾਜੀ 10 ਕੁ ਲੀਟਰ ਦੁੱਧ ਕੱਢਿਆ ਸੀ।
ਆ ਪਹਿਲੇ ਮੈਂ ਨਾ ਫਿਰ ਵੀ ਤਗੜੀ 10 ਲੀਟਰ ਬਹੁਤ ਹੁੰਦਾ ਜੀ।
ਹਾਂਜੀ ਭਾਜੀ, 10 ਕੱਢਿਆ ਵੀ ਹੋਊਗਾ ਜਿੰਨੀ ਵਜਨ ਵੁਜਨ ਹੈ ਝੋਟੀ ਦਾ।
ਹਾਂ, ਬਾਕੀ ਬਰੀਕ ਚਮੜੀ ਹੈ ਦੋਸਤੋ, ਤੇ ਮੂੰਹ ਮੱਥਾ ਸਿੰਗਾਂ ਦੀ ਬਣਤਰ ਆਪਾਂ ਤੁਹਾਨੂੰ ਦਿਖਾ ਦੇਣੀ ਹੈ, ਤੋਰ ਕੇ ਤਸੱਲੀ ਨਾਲ ਦਿਖਾਵਾਂਗੇ।
ਹਾਂ, ਬਰੀਕ ਚਮੜੀ ਦੀ। ਹਾਂਜੀ
ਕਿਸੇ ਵੀਰ ਦੇ ਜਦੋਂ ਪਸੰਦ ਆਊਗੀ, ਇਹ ਵੀ ਤੁਸੀਂ ਬਿਲਕੁਲ ਖਰੀਦ ਸਕਦੇ ਹੋ, ਵਿਕਾਊ ਆ, ਠੀਕ ਆ ਜੀ। ਤੇ ਥਣ ਤੁਹਾਨੂੰ ਇੱਕ ਵਾਰੀ ਜਿਹੜਾ ਬੈਕ ਸਾਈਡ ਤੋਂ ਜ਼ਰੂਰ ਦੇਖੋ।
ਆਹ ਦੇਖੋ ਜੀ, ਹਜੇ ਘੱਟੋ ਘੱਟ ਵੀ 2 ਹਫ਼ਤੇ ਬਾਕੀ ਆ ਨਾ ਵੀਰ?
ਹਾਂਜੀ ਭਾਜੀ, 2 ਹਫ਼ਤੇ ਆਰਾਮ ਨਾਲ ਲੈ ਜੂਗੀ, ਵੱਧ ਵੀ ਜਾ ਸਕਦੀ ਹੈ ਭਾਜੀ।
ਠੀਕ ਆ, ਸਮਾਂ ਵੀਰਾਂ ਦਾ ਵੱਧ ਵੀ ਲੈ ਕੇ ਜਾਊਗੀ।
ਹਾਂਜੀ।
ਬਾਕੀ 2 ਹਫ਼ਤੇ ਤੁਸੀਂ ਮੰਨ ਕੇ ਜਿਹੜਾ ਅਪਰੋਕਸੀਮੇਟਲੀ ਚੱਲ ਸਕਦੇ ਹੋ।
ਇਹ ਭਾਜੀ ਗਿਫਟ ਦੇਣਾ ਅੱਜ, ਗਿਫਟ।
ਬਾਕੀ ਅੱਛਾ ਜੀ।
ਹਾਂਜੀ ਹਾਂਜੀ।
ਵੀ ਗਿਫਟ ਤਾਂ ਸਾਰੇ ਬਾਈ ਗਿਫਟ ਹੀ ਆ।
ਹਾਂਜੀ, ਇਹ ਵੀ ਗਿਫਟ ਹੀ ਦੇ ਦੇਣਾ ਭਾਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕੀ ਭਾਅ ਭੂ ਵੱਲੋਂ?
ਹਾਂਜੀ ਹਾਂਜੀ, ਭਾਅ ਬੋਲੋ ਭਾਜੀ।
ਅੱਛਾ ਜੀ।
ਜਿੱਦਾਂ ਦਾ ਹੁਣ ਇਸ ਟਾਈਮ ਬਾਜ਼ਾਰ ਚੱਲਣ ਤੇ ਆ, ਇਹ ਭਾਅ ਦੀ ਮੈਂ ਨਹੀਂ ਮਿਲਦੀ, ਕਿਉਂਕਿ ਜਦੋਂ ਤਿਆਰ ਕਰਕੇ ਤੇ ਮੈਨੂੰ ਵੀ ਪਤਾ ਭਾਜੀ ਮੈਂ 70,000 ਦੀ ਝੋਟੀ ਵੇਚ ਲੈਣੀ ਹੈ।
ਜੀ। ਹਾਂ।
ਅੱਜ ਭਾਜੀ ਖੁੱਲੇ ਹੀ ਦੇਣਾ, ਇਹ ਸਿਰਫ ਭਾਜੀ ਆਪਾਂ ਦੇਣੀ ਆ 60,000 ਦੀ।
60,000 ਦੀ।
ਉਹ ਚ ਸਿੱਧਾ ਹੀ 4000 ਲੈਸ।
60 ਚੋਂ ਵੀ 4000।
4000, 56,000 ਦੀ, ਉਹ ਚ ਛੋੜ ਕਰਾਂਗੇ ਭਾਜੀ।
ਹੂੰ
ਇੱਕ ਹੋਰ ਗੱਲ ਆ, ਆਪਾਂ ਤੁਹਾਡੀ ਵੀਡੀਓ ਹੀ ਕਹਿੰਦੇ ਪਏ, ਜਦੋਂ ਝੋਟੀ ਤਿਆਰ ਹੋ ਗਈ ਨਾ, ਹਨਾ ਭਾਜੀ, 65,000 ਦੀ ਜਿਹੜਾ ਮਰਜ਼ੀ ਵੀਰ ਮੈਨੂੰ ਫੋਨ ਲਾ ਦੇ, ਮੈਂ ਲੈ ਆਉਂਗਾ।
ਹੂੰ ਹੂੰ।
15-20 ਦਿਨ ਸਾਂਭਗੇ ਨਾ।
ਠੀਕ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
60,000 ਚੋਂ 4000।
4000 ਸਿੱਧੀ ਲੈਸ ਭਾਜੀ। ਹਾਂਜੀ, 56।
56 ਦੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਖੋਲ ਕੇ ਤੁਹਾਨੂੰ ਆਪਾਂ ਦਿਖਾਉਣੇ ਆ। ਕੱਲੀ ਕਹਿਣ ਦੀ ਗੱਲ ਨਹੀਂ ਵੀ ਝੋਟੀ ਵੀ ਤੁਸੀਂ ਆਖੋਗੇ ਵੀ ਨਹੀਂ ਹੈ ਆ ਕੋਈ ਸ਼ੈ, ਹਨਾ।
ਹਾਂਜੀ, ਆਹ ਦੇਖੋ ਜੀ।
ਦੇਖੋ, ਆਹ ਫੇਸ ਤੋਂ ਕੁਆਲਿਟੀ ਦੇਖ ਲਓ, ਠੀਕ ਆ ਜੀ। ਤੇ ਬਾਡੀ ਬਣਤਰ ਤੁਸੀਂ ਬਿਲਕੁਲ ਵੇਖ ਲਓ, ਠੀਕ ਆ। ਬਾਕੀ ਇਹੋ ਤਿਆਰ ਹੋ ਗਈ ਦੋਸਤੋ, ਇਹੋ 75 75,000 ਦੀ ਹਰ ਇੱਕ ਵੀਰਾਂ ਨੇ ਜਿਹੜਾ ਵੀ ਲੈ ਜਾਊਗਾ 75,000 ਦੀ, ਭਾਵੇਂ ਮੁੱਲ ਪਾ ਕੇ ਡਿਮਾਂਡ ਕਰਕੇ ਅੱਗੇ ਸੇਲ ਕਰ ਸਕਦਾ। ਪਰ ਆਪਣੇ ਅੱਜ ਇਸ ਘਰ ਤੋਂ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, 60,000 ਵੀਰ ਨੇ ਡਿਮਾਂਡ ਕੀਤੀ ਆ ਤੇ 60,000 ਦੇ ਵਿੱਚੋਂ ਵੀ, 60,000 ਦੇ ਵਿੱਚੋਂ ਵੀ ਜਿਹੜਾ ਦੋਸਤੋ ਮਾਣ ਤਾਣ 4000 ਰੁਪਈਆ, ਠੀਕ ਆ। ਬਾਕੀ ਹਰ ਇੱਕ ਐਂਗਲ ਤੋਂ ਤੁਸੀਂ ਬਿਲਕੁਲ ਝੋਟੀ ਦੇਖ ਸਕਦੇ ਹੋ, ਠੀਕ ਆ। ਤੇ ਬਿਲਕੁਲ ਪੂਰੀ ਦੋਸਤੋ ਵਧੀਆ ਹੈਗੀ, ਨਿੱਗਰ ਪੂਰੀ ਆ ਤੇ ਬਰੀਕ ਬਿਲਕੁਲ ਜਿਹੜੀ ਸਲਿਮ ਚਮੜੀ ਹੈਗੀ, ਬਰੀਕ ਚਮੜੀ ਆ, ਪਤਲੀ ਚਮੜੀ ਆ ਕਾਗਜ਼ ਵਾਂਗੂ। ਤੇ ਹਵਾਨਾ ਤਕਰੀਬਨ ਲਾਏ ਪਈ ਆ, ਬਣਾਈ ਜਾਂਦੀ ਆ। ਤੇ ਘੱਟੋ ਘੱਟ ਜੇਕਰ ਆਪਾਂ ਦੇਖੀਏ ਤੇ 2 ਹਫ਼ਤੇ ਵੀਰ ਨੇ ਕਹਿ ਤੇ ਆ, ਪਰ ਜਿਹੜੀ ਰਿਐਲਿਟੀ ਆ ਉਹ 2 ਹਫ਼ਤੇ ਵਾਕਈ ਹੈਗੇ ਆ ਵੀ ਘੱਟੋ ਘੱਟ ਸਮਾਂ 2 ਹਫ਼ਤੇ ਲੈ ਜੂਗੀ।
ਹਾਂਜੀ ਹਾਂਜੀ। ਥਣ ਥੁਣ ਭਾਜੀ ਬਹੁਤ ਲੱਗਾ, ਥਣ ਦੀ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ ਭਾਜੀ ਘਰ ਤੱਕ ਦੀ।
ਠੀਕ ਆ। ਬਾਕੀ ਦੋਸਤੋ ਜੋ ਕਿਹਾ ਜਾਊਗਾ ਉਹ ਨਿਕਲੂਗਾ। ਬਾਕੀ ਪਿੱਛੇ ਦੀ ਭਾਰ ਦੀ, ਥਣ ਦੀ, ਹਨਾ ਵੀ ਚੌਂ ਥਣ ਦੇ ਵਿੱਚੋਂ ਚਿੱਪਣ ਤੇ ਕੋਈ ਮਤਲਬ ਕਿ ਕੋਈ ਰੁਕਾਵਟ ਹੋਵੇ, ਉਹਦੀ ਵੀਰਾਂ ਦਾ ਵੀ ਫੁੱਲ ਗਾਰੰਟੀ ਆ, ਠੀਕ ਹੈ। ਕਿਸੇ ਤਰ੍ਹਾਂ ਦਾ ਕੋਈ ਚਿੱਪਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ ਕਿ ਬਾਕੀ ਆਪਦੀ ਵਿਜ਼ਿਟ ਕਰਕੇ ਤਸੱਲੀ ਤੁਸਾਂ ਨੇ ਕਰ ਲੈਣੀ, ਠੀਕ ਆ। ਮੁੱਲ ਵੀਰ ਨੇ ਦੱਸਤਾ, ਬਾਕੀ ਭਾਅ ਪੜਤਾ, ਠੀਕ ਹੈ ਜੀ।
ਹਾਂਜੀ ਭਾਜੀ, ਇਹ ਗਿਫਟ ਹੀ ਆ ਭਾਜੀ।
ਗਿਫਟ ਹੀ ਹੈ ਬਿਲਕੁਲ।
ਵੈਸੇ ਤਾਂ ਆਪਾਂ ਭਾਜੀ ਸਾਰੇ ਗਿਫਟ ਹੀ ਕਰੀ ਦੇ ਨੇ।
ਬਿਲਕੁਲ ਜੀ, ਠੀਕ ਆ। ਅੱਜ ਪਸ਼ੂ ਜਿਹੜੇ ਦੋਸਤੋ ਸਾਰੇ ਘੈਂਟ ਸੀਗੇ ਦੋਸਤੋ, ਅੱਜ ਐਨੀਮਲ ਵੀਰ ਨੇ ਦਿਖਾਏ ਆ ਸਾਰੇ ਵੀ ਇੱਕ ਤੋਂ ਇੱਕ ਵੱਧ ਕੇ ਹੀ ਆ, ਠੀਕ ਆ। ਆਹ ਨੀਲੀ ਦੀ ਝੋਟੀ ਦਿਖਾਈ ਆ, ਇਹ ਵੀ ਕਮਾਲਾਂ ਕਰੀ ਬੈਠੀ ਆ, ਠੀਕ ਆ। ਦੁੱਧ ਇਹਦੇ ਥੱਲੇ ਵੀ ਚੰਗਾ। ਇਸ ਤੋਂ ਬਾਅਦ ਵਹਿੜੀ ਜਿਹੜੀ ਆ ਦੋਸਤੋ ਸੂਣੀ ਆ, ਇਹ ਵਹਿੜ ਜਿਹੜੀ ਆ ਸੂਣੀ ਆ ਤੇ ਇਹਨੇ ਵੀ ਅਜੇ ਬਣਾਉਣਾ ਥਣਾਉਣਾ ਕਾਫੀ ਜ਼ਿਆਦਾ। ਤੇ
ਭਾਜੀ ਇੱਕ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਇੱਥੇ ਆ ਕੇ ਤਸੱਲੀ ਕਰਕੇ ਲੈ ਕੇ ਜਾਓ ਭਾਜੀ।
ਬਿਲਕੁਲ।
ਬਾਅਦ ਚ ਐਵੇਂ ਉਲਾਂਭੇ ਲੂੰਬੇ ਦੇਣ ਦਾ ਕੋਈ ਫਾਇਦਾ ਨਹੀਂ ਹੁੰਦਾ। ਪਰ ਆਪਾਂ ਭਾਜੀ ਜਿੰਨਾ ਵੀ ਆਨਲਾਈਨ ਵੀ ਮਾਲ ਭੇਜਣਾ ਆਪਦੀ ਗਾਰੰਟੀ ਦੇ ਭੇਜੇ। ਪਰ ਭਾਜੀ ਇਸ ਟਾਈਮ ਜੋ ਟਾਈਮ ਚੱਲਦਾ ਪਿਆ, ਇਨਸਾਨ ਦੀ ਨਹੀਂ ਹੈਗੀ ਗਰੰਟੀ।
ਬਿਲਕੁਲ। ਬਿਲਕੁਲ।
ਇੱਥੇ ਜਾਂਦੇ ਆ ਪਤਾ ਨਹੀਂ ਕੀ ਹੋ ਜਾਣਾ। ਇਹ ਤਾਂ ਫਿਰ ਭਾਜੀ ਸਾਹ ਭਰੀਆਂ ਚੀਜ਼ਾਂ ਨੇ।
ਕੀ ਹੋ ਜਾਣਾ। ਬਿਲਕੁਲ। ਬਿਲਕੁਲ।
ਇੱਥੇ ਆ ਜਾਓ ਵੀਰ, ਤਸੱਲੀ ਕਰਕੇ ਜਾਓ।
ਬਾਈ ਹਰਜਿੰਦਰ, ਗੱਲ ਇਸ ਤਰ੍ਹਾਂ ਹੈ ਵੀ ਕਈ ਵਾਰ ਆਨਲਾਈਨ ਵੀਰ ਖਰੀਦ ਤਾਂ ਲੈਂਦੇ ਆ, ਬਾਅਦ ਚ ਬੰਦਿਆਂ ਦੇ ਗਲ ਪੈਣ ਤੱਕ ਜਾਂਦੇ ਆ।
ਹਾਂਜੀ ਹਾਂਜੀ
ਮੈਂ ਇਹਨਾਂ ਵੀ ਤਸੱਲੀ ਕਰੋ, ਇੱਥੇ ਕਰੋ ਆਣ ਕੇ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਭਾਜੀ, ਅਸੀਂ ਖੁਦ ਕਹੀਦਾ ਇੱਥੇ ਆ ਕੇ ਤਸੱਲੀ ਕਰੋ।
ਹਾਂ, ਹੁਣ ਮੇਰਾ ਇੱਥੇ ਵਿਕਾਉਣ ਦਾ।
ਹਾਂ, ਵੀਡੀਓ ਦੇਖਦੇ ਪਏ ਵੀਰ, ਪਿਛਲੀ ਵਾਰੀ ਚਾਰ ਝੂਟੀਆਂ ਪਾਈਆਂ ਸੀ ਭਾਜੀ, ਵੀਰ ਕਹਿੰਦੇ ਸੀ ਪੈਸੇ ਪਾ ਦੇਣਾ ਅਕਾਊਂਟ 'ਚ ਤੇ ਭੇਜ ਦਿਓ।
ਹਾਂਜੀ। ਹਾਂਜੀ।
ਨਹੀਂ ਭਾਜੀ, ਇੱਕ ਟਾਈਮ ਵੀਡੀਓ ਕਾਲ ਤੇ ਦੂਜੇ ਟਾਈਮ ਉਹਨਾਂ ਨੂੰ ਇੱਥੇ ਚਵਾ ਕੇ ਦਿੱਤੀਆਂ ਭਾਜੀ, ਡੱਬੇ ਮਾਰ ਕੇ ਦਿੱਤੇ।
ਬਿਲਕੁਲ।
ਬਾਕੀ ਜੇ ਕੋਈ ਆਨਲਾਈਨ ਵੀ ਮੰਗਾਦਾ ਭਾਜੀ, ਆਨਲਾਈਨ ਕੰਮ ਕਿਸ ਵਾਸਤੇ ਆ ਵੀ ਘਰ ਬੈਠੇ ਬੰਦਾ ਖਰੀਦ ਲੇ, ਆਪਣੀ ਭਾਜੀ ਗਾਰੰਟੀ ਹੋਊਗੀ, ਇਦਾਂ ਦੀ ਨਹੀਂ ਕੋਈ ਗੱਲ।
ਬਿਲਕੁਲ ਜੀ।
ਦੋ ਦਿਨ।
ਹਰਜਿੰਦਰ ਭਾਈ ਦਾ ਜਿਹੜਾ ਦੋਸਤੋ ਕੰਮ ਆ ਤੁਹਾਨੂੰ ਪਸੰਦ ਆਉਂਦਾ, ਕਿਉਂਕਿ ਨਰਕ ਪਰਖਾਪ ਕਰਕੇ ਲੈ ਕੇ ਆਉਂਦੇ ਆ।
ਹਾਂਜੀ,
ਅੱਗੇ ਤੁਹਾਨੂੰ ਵੀ ਜਿਹੜਾ ਬਿਲਕੁਲ ਰਿਕੁਐਸਟ ਕਰਦੇ ਰਹਿੰਦੇ ਆ ਵੀ ਆਪਦੀ ਤਸੱਲੀ ਤੁਸੀਂ ਵੀ ਕਰਕੇ ਲੈ ਕੇ ਜਾਓ, ਕੱਲ੍ਹ ਨੂੰ ਇੱਕ ਦੂਜੇ ਨੂੰ ਜਿਹੜਾ ਮੰਦਾ ਚੰਗਾ ਕਹਿਣ ਦਾ ਮੌਕਾ ਨਾ ਮਿਲੇ।
ਬਿਲਕੁਲ ਵੀਰ ਜੀ। ਤੇ ਇੱਕ ਭਾਜੀ ਹੋਰ ਵੀਰਾਂ ਦਾ ਹੱਥ ਬੰਨ੍ਹ ਕੇ ਮਾਫੀ ਮੰਗਣੀ ਸੀ ਕਿ ਪਿਛਲੀ ਵੀਡੀਓ ਤੇ ਭਾਈ ਕਈ ਵੀਰਾਂ ਦਾ ਫੋਨ ਨਹੀਂ ਚੁੱਕ ਹੋਇਆ, ਉਹ ਭਾਜੀ ਅਸੀਂ ਸੌਰੀ ਫੀਲ ਕਰਨੇ ਆ ਕਿ ਭਾਜੀ ਇੰਨੇ ਕੁ ਆਉਂਦੇ ਪਏ ਸੀ ਕਿ ਚੱਕ ਹੀ ਨਹੀਂ ਹੋਏ ਕਈ ਵੀਰਾਂ ਦੇ।
ਹਾਂਜੀ। ਬਿਲਕੁਲ ਜੀ। ਬਿਲਕੁਲ ਹੋ ਜਾਂਦਾ ਵੀਰ, ਫਿਰ ਨਾ ਫੋਨ ਜਦੋਂ ਆਪਾਂ ਅਪਲੋਡ ਕਰਦੇ ਆ ਵੀਡੀਓ, ਪਸ਼ੂ ਲੋਕੀ ਵੇਖਦੇ ਆ ਭੈਣ ਭਰਾ, ਉਹ ਫਿਰ ਧੜਾ ਧੜ ਲਾਉਣੇ ਸ਼ੁਰੂ ਕਰ ਦਿੰਦੇ, ਕਿਉਂਕਿ ਹਰ ਇੱਕ ਨੂੰ ਨੀਡ ਹੁੰਦੀ, ਜ਼ਰੂਰਤ ਹੁੰਦੀ ਖਰੀਦਣ ਦੀ।
ਹਾਂਜੀ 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 ਹਾਂ, ਬਿਲਕੁਲ ਵੀਰ ਜੀ, ਬਿਲਕੁਲ।
ਤੇ ਜੇ ਕਿਸੇ ਦਾ ਪਸ਼ੂ ਇੱਕ ਪਸ਼ੂ ਦਾ ਇੱਕ ਪਸ਼ੂ ਚੰਗਾ, ਮੰਨ ਲਓ ਵੀ niliravi ਦੀ ਝੋਟੀ ਮਗਰ ਖੜੀ, ਇਹਦੇ ਬਾਰੇ ਹੋ ਸਕਦਾ 50 ਵੀਰਾਂ ਨੇ ਫੋਨ ਕਰਨੇ ਆ, ਤੇ ਉਹ 50 ਚੋਂ ਇੱਕ ਬੰਦੇ ਨੇ ਖਰੀਦਣੀ ਆ।
ਹਾਂਜੀ ਹਾਂਜੀ ਬਿਲਕੁਲ ਵੀਰ ਜੀ, ਬਿਲਕੁਲ। ਹਾਂਜੀ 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 ਅਗਲੀ ਵਾਰ ਫਿਰ।
ਠੀਕ ਆ, ਤੇ ਗੁੱਸਾ ਗਿਲੇ ਵਾਲੀ ਕੋਈ ਗੱਲ ਨਹੀਂ ਗੀ, ਅਗਲੀ ਵਾਰੀ ਫਿਰ ਪੇਸ਼ ਕੀਤੀ ਜਾਊਗੀ।
ਹਾਂਜੀ ਹਾਂਜੀ ਆਪਾਂ ਤਾਂ ਭਾਈ ਇੱਕ ਹਿਸਾਬ ਦੇ ਸੇਵਾ ਦੇ ਵਿੱਚ ਹੀ ਆਪਦਾ 1000 2000 ਲੈਣਾ ਵੀਰਾਂ ਨੂੰ, ਵਧੀਆ ਪਸ਼ੂ ਬਿਲਕੁਲ ਜਾਇਜ਼ ਮੁੱਲ ਤੇ ਖਰੀਦ ਕੇ ਦੇਣੇ ਆ ਭਾਜੀ।
ਹਾਂ ਬਿਲਕੁਲ। ਠੀਕ ਆ ਹਰਜਿੰਦਰ ਵੀਰੇ, ਸੰਪਰਕ ਨੰਬਰ ਵੀ ਜ਼ਰੂਰ ਦੱਸ ਦਿਓ।
ਹਾਂ ਭਾਜੀ, ਪਿੰਡ ਨਾਹਰਪੁਰ, ਤਹਿਸੀਲ ਕਰਤਾਰਪੁਰ, ਜ਼ਿਲ੍ਹਾ ਜਲੰਧਰ। ਫੋਨ ਨੰਬਰ ਹੈਗਾ 8968065981, ਇੱਥੇ ਕਾਲਿੰਗ ਵੀ ਹੁੰਦੀ ਤੇ WhatsApp ਵੀ ਚੱਲਦਾ। ਦੂਜਾ ਹੈਗਾ ਭਾਈ 8429076511, ਉੱਤੇ ਕਾਲਿੰਗ ਹੁੰਦੀ।
ਠੀਕ ਹੈ ਵੀਰੇ, ਓਕੇ।
ਹਾਂਜੀ ਹਾਂਜੀ।
ਸੋ ਦੋਸਤੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।